Punjab ਦੀ ਸਰਕਾਰ ਨੂੰ ਦੋ ਸਾਲ ਪੂਰੇ ਹੋ ਗਏ ਨੇ। ਦੋ ਸਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ ਕੰਮ ਕੀਤਾ, ਉਸ ਦਾ ਲੇਖਾ ਜੋਖਾ ਹਰ ਇੱਕ ਵਿਭਾਗ ਦਾ, ਹਰ ਖੇਤਰ ਦੇ ਵਿੱਚ, ਹਰ ਕਿੱਤੇ ਦੇ ਲਈ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਰਫਾਰਮੈਂਸ ਰਹੀ, ਜਾਂ ਇਹ ਕਹੀਏ ਕਿ ਕਿਹੜੇ ਪੈਮਾਨੇ ਦੇ ਉੱਪਰ ਇਹ ਪਾਸ ਰਹੇ, ਕਿਹੜੇ ਪੈਮਾਨੇ ਤੇ ਫੇਲ ਰਹੇ। ਹਾਲਾਂਕਿ ਇਹ ਡਿਸੀਜਨ ਤੁਹਾਡਾ ਹੈਗਾ, ਸਰਕਾਰ ਤੁਸੀਂ ਚੁਣਦੇ ਹੋ, ਸਾਰਿਆਂ ਨੂੰ ਮੰਤਰੀ ਜਿਹੜਾ ਬਣਾਇਆ ਉਹ ਸਰਕਾਰ ਨੇ, ਯਾਨੀ ਤੁਸੀਂ ਹੀ ਚੁਣ ਕੇ ਭੇਜਿਆ ਸੀਗਾ। ਅੱਜ ਮਾਨ ਸਾਹਿਬ ਦੇ ਇੱਕ ਮੰਤਰੀ Anmol Gagan Maan ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਮੈਡਮ, ਕਿਉਂਕਿ ਮੰਤਰਾਲੇ ਤਿੰਨ ਹੈ ਤੁਹਾਡੇ ਕੋਲੋਂ, ਇਨਵੈਸਟਮੈਂਟ ਤੁਸੀਂ ਦੇਖ ਰਹੇ ਹੋ, Punjab ਦੇ ਵਿੱਚ ਨਿਵੇਸ਼ ਲਿਆ ਰਹੇ ਹੋ ਤਾਂ ਕਿ ਰੋਜ਼ਗਾਰ ਜਿਹੜਾ ਹੈ Punjab 'ਚ ਆ ਸਕੇ, ਤੇ ਕਲਚਰ ਤੁਹਾਡੇ ਕੋਲ ਹੈ, ਕਿਸ ਤਰੀਕੇ ਦੇ ਨਾਲ ਉਹ ਸਮਝੀਏ, ਟੂਰਿਜ਼ਮ ਤੁਹਾਡੇ ਕੋਲ ਹੈ, ਪਰ ਜਦੋਂ ਇਹਨਾਂ ਤਿੰਨਾਂ ਦੇ ਉੱਪਰ ਝਾਤ ਪਾਉਂਦੇ ਹਾਂ ਤਾਂ ਸਭ ਤੋਂ ਇੰਪੋਰਟੈਂਟ ਪੋਰਟਫੋਲੀਓ ਇਨਵੈਸਟਮੈਂਟ ਵਾਲਾ, ਜਿਸ ਦੇ ਉੱਪਰ ਮਤਲਬ ਕਿ ਹੁਣ ਤੱਕ ਸਭ ਤੋਂ ਜ਼ਿਆਦਾ ਹਰ ਇੱਕ ਇਨਸਾਨ ਦੀ ਨਿਗਾਹ ਸੀਗੀ ਕਿ Punjab 'ਚ ਨਿਵੇਸ਼ ਕਿਵੇਂ ਆਏਗਾ, ਕਿਉਂਕਿ ਗੱਲਾਂ ਹੁੰਦੀਆਂ ਸੀਗੀਆਂ ਪਰ ਉਹ ਉਸ ਤੇ ਬੂਰ ਨਹੀਂ ਪਿਆ। ਕੋਸ਼ਿਸ਼ਾਂ ਵੀ ਹੋਈਆਂ, ਇਨਵੈਸਟਰ ਸਮਿਟਸ ਵੀ ਹੋਏ। ਦੋ ਸਾਲ ਤੋਂ ਜਦੋਂ ਤੋਂ ਤੁਸੀਂ ਦੇਖ ਰਹੇ ਹੋ, ਪੰਜਾਬੀਆਂ ਨੂੰ ਕਿਵੇਂ ਸਮਝਾ ਸਕਦੇ ਹੋ, ਦੱਸ ਸਕਦੇ ਹੋ ਕਿ ਬੀਇੰਗ ਅ ਮਿਨਿਸਟਰ ਇਨਵੈਸਟਮੈਂਟ ਲਿਆਉਣ ਦੇ ਵਿੱਚ ਆਪਾਂ ਕਿੱਥੇ ਤੱਕ ਕਾਮਯਾਬ ਹੋਏ?
ਜੀ, ਸੋ ਜਿਹੜੀ ਸਭ ਤੋਂ ਪਹਿਲਾਂ ਮੈਂ ਅੰਕੜਿਆਂ ਦੇ ਉੱਤੇ ਗੱਲ ਕਰੂੰਗੀ ਕਿ ਅੰਕੜੇ ਕੀ ਨੇ ਇਨਵੈਸਟਮੈਂਟ ਦੇ।
ਜੀ।
ਅਸੀਂ Punjab 'ਚ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਇਨਵੈਸਟਮੈਂਟ ਹੈ ਔਨ ਗਰਾਊਂਡ ਹੈ, ਨਾਟ ਐਮ ਓ ਯੂ। ਇੱਕ ਤੇ ਹੁੰਦਾ ਐਮ ਓ you sign ਲਿਆ ਚੁੱਕੇ ਆ, ਜਿਨ੍ਹਾਂ ਨੇ ਆਪਣੇ ਪ੍ਰਪੋਜ਼ਲ ਸਬਮਿਟ ਕਰਵਾਤੇ ਨੇ, ਜਿਹੜੇ ਗਰਾਊਂਡ ਉੱਤੇ ਵਰਕ ਕਰਦੇ ਪਏ ਨੇ।
ਲਿਆ ਚੁੱਕੇ ਹਾਂ, ਠੀਕ ਹੈ ਜੀ।
ਸੱਤਰ ਹਜ਼ਾਰ ਕਰੋੜ ਰੁਪਏ, ਜੇ ਕੋਈ ਵੀ ਬੰਦਾ ਸਾਨੂੰ ਇਸ ਲਈ ਚੈਲੰਜ ਕਰਨਾ ਚਾਹੁੰਦਾ ਤੇ ਉਹ ਚੈਲੰਜ ਕਰ ਸਕਦਾ, ਬਟ ਇਹ ਜਿਹੜਾ ਐਕਚੁਅਲ ਰਿਪੋਰਟ ਹੈ ਸੱਤਰ ਹਜ਼ਾਰ ਕਰੋੜ ਦੀ, ਤੇ ਜਿਹਦੇ ਨਾਲ ਲਗਭਗ ਸਾਢੇ ਤਿੰਨ ਲੱਖ ਦੇ ਇੰਪਲੋਇਮੈਂਟ ਨੌਕਰੀਆਂ ਜਿਹੜੀਆਂ ਹੈਗੀਆਂ ਉਹ ਜਨਰੇਟ ਹੋਣਗੀਆਂ।
ਮਤਲਬ ਕਿ ਸੱਤਰ ਹਜ਼ਾਰ ਕਰੋੜ ਸਾਡੇ Punjab 'ਚ ਦੋ ਸਾਲ 'ਚ ਆ ਚੁੱਕਾ, ਲੱਗ ਚੁੱਕਾ, ਤੇ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿ ਸਾਢੇ ਤਿੰਨ ਲੱਖ ਰੁਜ਼ਗਾਰ ਦੇ ਨਵੇਂ ਵਸੀਲੇ, ਨੌਕਰੀਆਂ Punjab ਦੇ ਗੱਭਰੂਆਂ ਨੂੰ, ਨੌਜਵਾਨਾਂ ਨੂੰ ਮਿਲਣਗੀਆਂ।
ਆ ਚੁੱਕਾ, ਲੱਗ ਚੁੱਕਾ ਹੈ। ਸੱਤਰ, ਹਾਂਜੀ, ਸੱਤਰ ਹਜ਼ਾਰ ਕਰੋੜ ਦੇ ਜਿਹੜੇ ਪ੍ਰਪੋਜ਼ਲਸ ਆਏ ਨੇ ਉਹਨਾਂ ਦੇ ਪਲਾਟ ਲੱਗ ਚੁੱਕੇ ਨੇ, ਉਹ ਜ਼ਮੀਨਾਂ ਲੈ ਚੁੱਕੇ ਨੇ, ਹੌਲੀ ਹੌਲੀ ਕਰਕੇ ਉਹ ਜਿਹੜਾ ਆਪਣਾ ਨਿਵੇਸ਼ ਆ ਉਹ ਲਾਉਂਦੇ ਰਹਿਣਗੇ। ਇੱਦਾਂ ਨਹੀਂ ਹੈ ਕਿ ਕੋਈ ਐਮ ਓ you sign ਹੋਇਆ ਤੇ ਕੱਲ੍ਹ ਨੂੰ ਕਈ ਵਾਰ ਕੀ ਹੁੰਦਾ ਵੀ ਸਰਕਾਰ ਐਮ ਓ you sign ਕਰਕੇ ਇੱਕ ਵੱਡੀ ਸਾਰੀ ਅਮਾਊਂਟ ਆ ਜਿਹੜੀ ਉਹ ਲੋਕਾਂ ਨੂੰ ਦਿਖਾ ਦਿੰਦੇ ਆ, ਮਗਰੋਂ ਹੁੰਦਾ ਕੁਛ ਨਹੀਂ ਆ।
ਹੂੰ
ਇਹ ਹੈਗੀ ਹੈ ਜਿਹੜੀ ਇਨਵੈਸਟਮੈਂਟ ਲਈ ਪ੍ਰੋਪਰ ਉਹਨਾਂ ਦੀਆਂ ਜਿਹੜੀਆਂ ਪ੍ਰੋਜੈਕਟ ਰਿਪੋਰਟਸ ਨੇ ਉਹ ਡਿਪਾਰਟਮੈਂਟ ਸਬਮਿਟ ਹੋ ਕੇ ਉਹਨਾਂ ਨੇ ਆਪਣੀ ਲੈਂਡ ਲੈ ਲਈ ਹੈ।
ਠੀਕ।
ਜੀ।
ਤੇ ਕਦੋਂ ਤੱਕ ਪੋਸਿਬਿਲਿਟੀ ਹੈ ਜੇ Punjab ਦੇ ਲੋਕਾਂ ਨੂੰ ਸਮਝਣ ਕਿ ਮਾਵਾਂ ਆਪਣੇ ਪੁੱਤਾਂ ਦੇ ਹੱਥ ਦੇ ਵਿੱਚ ਰੋਟੀ ਦਾ ਡੱਬਾ ਦੇ ਕੇ ਭੇਜ ਸਕਣਗੀਆਂ ਕਿ ਜਾ ਮੇਰਾ ਪੁੱਤ ਕੰਮ ਕਰਕੇ ਆ?
ਦੇਖੋ, ਆਪਣੀ ਸਰਕਾਰ ਨੇ ਬਿਆਲੀ ਹਜ਼ਾਰ ਦੇ ਤਕਰੀਬਨ ਨੌਕਰੀਆਂ ਦਿੱਤੀਆਂ ਨੇ, ਜਿਹਦੇ ਚ ਮੇਰੇ ਖਿਆਲ ਗਿਆਰਾਂ ਹਜ਼ਾਰ ਤੋਂ ਉੱਪਰ ਤੇ ਕੱਚੇ ਅਧਿਆਪਕ ਪੱਕੇ ਕੀਤੇ ਨੇ।
ਹੂੰ ਹੂੰ
ਸੋ ਬਹੁਤ ਸਾਰੀਆਂ ਜੌਬਸ ਕ੍ਰੀਏਟ ਹੋ ਰਹੀਆਂ ਨੇ। ਜਿੱਦਾਂ ਜਿੱਦਾਂ ਇੰਡਸਟਰੀ ਦੇ ਪਲਾਟਸ ਨੇ ਜਿਹੜੇ ਉਹ ਫਾਈਨਲ ਹੁੰਦੇ ਨੇ, ਉਵੇਂ ਉਵੇਂ ਜਿਹੜੀਆਂ ਨਾਲ ਨੌਕਰੀਆਂ ਵੀ ਮਿਲਦੀਆਂ ਰਹਿਣਗੀਆਂ। ਤੇ ਸਰਕਾਰ ਨੇ ਇੰਡਸਟਰੀ, ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਜੀ ਨੇ ਇੰਡਸਟਰੀ ਲਿਆਉਣ ਲਈ ਜਿਹੜੇ ਲਗਾਤਾਰ ਸਰਕਾਰ ਬਣਨ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਵੀ ਆਏ ਸੀਗੇ ਤੇ ਇੰਡਸਟਰੀਲਿਸਟ ਨਾਲ ਬੈਠ ਕੇ ਮੀਟਿੰਗਾਂ ਕੀਤੀਆਂ ਸੀ ਵੀ ਅਸੀਂ ਜਦੋਂ ਸਰਕਾਰ ਬਣਦੇ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਉਸ ਤੋਂ ਬਾਅਦ ਆਪਾਂ ਇੱਕ ਇੰਡਸਟਰੀਅਲ ਪਾਲਿਸੀ ਬਣਾਈ, ਜਿਹਦੇ 'ਚ ਅਸੀਂ ਆਨਲਾਈਨ ਆਫਲਾਈਨ ਇੰਡਸਟਰੀਲਿਸਟ ਤੋਂ ਸੁਝਾਅ ਲਏ ਕਿ ਤੁਹਾਨੂੰ ਕੀ ਲੱਗਦਾ, ਕਿਉਂਕਿ ਖੇਤੀਬਾੜੀ ਕਰਨ ਵਾਲਾ ਬੰਦਾ ਦੱਸ ਸਕਦਾ ਖੇਤੀ ਦੀਆਂ ਦਿੱਕਤਾਂ ਕੀ ਨੇ, ਉਸੇ ਤਰੀਕੇ ਇੰਡਸਟਰੀਲਿਸਟ ਖੁਦ ਦੱਸ ਸਕਦਾ ਕਿ ਸਾਨੂੰ ਕਿਹੜੀਆਂ ਚੀਜ਼ਾਂ ਦੀਆਂ ਜ਼ਰੂਰਤ ਹੈ।
ਬਿਲਕੁਲ ਬਿਲਕੁਲ ਰਾਈਟ।
ਉਹ ਸਾਰੀਆਂ ਮੰਗਾਂ ਨੂੰ ਪੂਰਾ ਕਰਕੇ ਜਿੰਨੀਆਂ ਦੁਬਾਰਾ ਸਰਕਾਰ ਬਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਇੰਡਸਟਰੀਲਿਸਟ ਨਾਲ ਮੀਟਿੰਗ ਕਰਕੇ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਿੰਨੀਆਂ ਹੋ ਸਕਦੀਆਂ ਸੀ।
ਹੂੰ ਹੂੰ
ਤੇ ਇੰਡਸਟਰੀਲਿਸਟ Punjab ਦਾ ਮੋਰ ਦੈਨ ਹੈਪੀ ਹੈ ਜੀ। ਜਿਹੜੇ ਆਲਰੇਡੀ ਐਗਜ਼ਿਸਟਿੰਗ ਜਿਨ੍ਹਾਂ ਦੇ ਪਲਾਟ ਲੱਗੇ ਹੋਏ ਨੇ, ਉਹ ਉਹਨੂੰ ਐਕਸਪੈਂਡ ਕਰਦੇ ਪਏ ਆ, ਐਕਸਪੈਂਸ਼ਨ ਦੇ ਰਹੇ ਨੇ।
ਹੂੰ ਹੂੰ
ਸੋ ਇੰਡਸਟਰੀ Punjab ਦੇ ਵਿੱਚ ਬੜੀ ਪੋਜ਼ਿਟਿਵ ਮਾਹੌਲ ਦੇ ਵਿੱਚ ਵੱਧ ਫੁੱਲ ਰਹੀ ਹੈ।
ਇਹ ਚੈਲੰਜਿੰਗ ਟਾਸਕ ਹੈਗੀ ਹੈ। ਤੁਸੀਂ ਕਿਹਾ Punjab ਦਾ ਇੰਡਸਟਰੀਲਿਸਟ ਅੱਜ ਖੁਸ਼ ਹੈ, ਤੇ ਜਦੋਂ ਵਿਰੋਧੀ ਧਿਰ ਵੀ ਸਵਾਲ ਕਰਦੀ ਹੈ, ਉਹ ਕਹਿੰਦੇ ਤੁਸੀਂ ਬਿਜਲੀ ਪੰਜ ਰੁਪਏ ਦੀ ਗੱਲ ਕੀਤੀ ਸੀ, ਉਹ ਜ਼ਿਆਦਾ ਹੈ, ਤੇ ਜਦੋਂ ਵੈਟ ਦੀ ਕਲੈਕਸ਼ਨ ਹੁੰਦੀ ਹੈ ਤੇ ਵਾਪਸ ਜਾਣਾ ਹੁੰਦਾ ਤੇ ਉਹ ਨਹੀਂ ਮਿਲ ਪਾਉਂਦਾ, ਤੇ ਇਹ ਇੰਡਸਟਰੀ ਵਾਲੇ ਜਿਹੜੇ ਹੈ ਪੁਆਇੰਟਸ ਰੱਖਦੇ ਆ।
ਹੂੰ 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 ਹੂੰ
ਹੁਣ ਤੁਹਾਡੇ ਲਈ ਕਿੰਨਾ ਚੈਲੰਜਿੰਗ ਸੀਗਾ, ਇੱਕ ਤਾਂ ਐਗਜ਼ਿਸਟਿੰਗ ਇੰਡਸਟਰੀ ਨੂੰ ਸਾਂਭ ਕੇ ਰੱਖਣਾ ਤਾਂ ਕਿ ਇਹ ਪਲਾਇਨ ਕਰਕੇ ਦੂਜੇ ਸੂਬਿਆਂ ਵੱਲ ਨਾ ਜਾਏ ਇੱਕ, ਦੂਸਰਾ ਉਹ ਕਿ ਜਿਹੜਾ ਪੂਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਾ ਜਾ ਕੇ ਕਾਰਪੋਰੇਟਸ ਨੂੰ ਕਨਵਿੰਸ ਕਰਨਾ ਤੇ Punjab ਦੇ ਬਾਰੇ ਦੱਸਣਾ ਕਿ ਇਹ ਇਨਫਰਾਸਟ੍ਰਕਚਰ ਅਸੀਂ ਦੇ ਰਹੇ ਹਾਂ, we are offering these facilities, come and help Punjab grow.
ਹੂੰ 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 ਦੇਖੋ, ਬਿਜਲੀ Punjab ਦੇ ਵਿੱਚ ਬਹੁਤ ਸਾਰੇ ਸੂਬਿਆਂ ਨਾਲੋਂ ਸਸਤੀ ਹੈ। ਜਿੰਨੇ ਰੇਟ ਉੱਤੇ ਵਾਅਦਾ ਕੀਤਾ ਸੀ, ਉਹ ਅਸੀਂ ਦੇ ਰਹੇ ਹਾਂ। ਬਾਹਰ ਜਿਹੜੀਆਂ ਸਾਡੀਆਂ ਸੀਐਮ ਸਾਹਿਬ ਨੇ ਐਫਰਟਸ ਪੁੱਟ ਕਰ ਰਹੇ ਨੇ ਕਿ ਕੋਇਲਾ ਆਪਣੀਆਂ ਖਾਨਾਂ ਚੋਂ ਲਿਆਂਦਾ ਜਾਵੇ, ਬਿਜਲੀ, ਇਹ ਨਹੀਂ ਕਿ ਸਾਡਾ ਟਾਰਗੇਟ ਕਿ ਅੱਜ ਇੱਥੇ ਦੇ ਰਹੇ ਹਾਂ, ਜਿੰਨਾ ਵਾਅਦਾ ਕੀਤਾ ਸੀ।
ਹੂੰ
ਸਾਡਾ ਜਿੰਨਾ ਵੀ ਉਦਯੋਗ ਹੈ ਉਹ ਖੁਸ਼ ਹੈ, ਜਿੰਨੇ ਉਦਯੋਗਪਤੀ ਨੇ, ਇੰਡਸਟਰੀਲਿਸਟ ਨੇ, ਐਮਐਸਐਮਈਜ਼ ਨੇ, ਉਹਨਾਂ ਨੂੰ ਜਿਸ ਰੇਟ ਉੱਤੇ ਬਿਜਲੀ ਮਿਲ ਰਹੀ ਹੈ। ਬਟ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਸਿਰਫ ਜਿਹੜੇ ਵਾਅਦੇ ਕੀਤੇ ਸੀ ਉਹ ਤੋਂ ਵੀ ਨੀਚੇ ਜਿਹੜੀ ਬਿਜਲੀ ਦੀ ਦਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਜਾਈਏ।
ਓਕੇ।
ਸਾਡੀ ਤੁਸੀਂ ਇੰਡਸਟਰੀਲਿਸਟ ਨਾਲ ਗੱਲ ਕਰੋਗੇ ਤਾਂ ਉਹ ਇਸ ਗੱਲੋਂ ਸੈਟੀਸਫਾਈਡ ਨੇ ਕਿ ਜਿੰਨੇ ਵਾਅਦੇ ਪਿਛਲੇ ਸੱਤਰ ਸਾਲਾਂ ਦੇ ਵਿੱਚ ਨਹੀਂ ਪੂਰੇ ਹੋਏ ਹੋਣੇ, ਦੋ ਸਾਲਾਂ 'ਚ ਤਾਂ ਸਰਕਾਰ ਹੈ ਜੀ, ਦੋ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਰੁਪਇਆ ਲੈ ਆਉਣਾ, ਪ੍ਰਪੋਜ਼ ਕਰਵਾ ਲੈਣਾ ਤੇ ਤੁਸੀਂ ਉਸ ਤੋਂ ਬਾਅਦ ਉਹਨਾਂ ਦੀਆਂ ਇੰਨੀਆਂ ਮੰਗਾਂ ਪੂਰੀਆਂ ਕਰ ਲੈਣੀਆਂ, ਇਹ ਬੜੀ ਪੋਜ਼ਿਟਿਵਿਟੀ ਵਾਲੀ ਗੱਲ ਹੈ। ਇਹ ਕੋਈ ਇਹ ਨਹੀਂ ਹੈ ਕਿ ਅਸੀਂ ਕੋਈ ਰਾਜਨੀਤਿਕ ਗੱਲਾਂ ਕਰਦੇ ਪਏ ਹਾਂ, ਇਹ ਅੰਕੜਿਆਂ ਦੀਆਂ ਗੱਲਾਂ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਹਰ ਸੂਬੇ ਦੇ ਵਿੱਚ ਜਾ ਕੇ ਮੀਟਿੰਗਸ ਕੀਤੀਆਂ, ਇੰਡਸਟਰੀਲਿਸਟ ਨਾਲ ਮਿਲੇ ਨੇ, ਆਪਣਾਪਨ ਦਿਖਾਇਆ। ਤੇ ਜਿਹੜਾ ਮੇਰਾ ਡਿਪਾਰਟਮੈਂਟ ਹੈ ਇਨਵੈਸਟ Punjab, ਇਹ ਸਿੰਗਲ ਵਿੰਡੋ ਸਿਸਟਮ ਹੈ।
ਹੂੰ ਹੂੰ
ਇੱਥੇ ਇੱਕ ਜਗ੍ਹਾ ਤੁਸੀਂ ਆਓਗੇ, ਤੁਹਾਨੂੰ ਇੱਕ ਜਗ੍ਹਾ ਸਾਰੇ ਐਨਓਸੀ ਮਿਲ ਜਾਣੇ ਨੇ, ਤੁਹਾਨੂੰ ਪਿੱਲਰ ਟੂ ਪੋਸਟ ਦੌੜਨ ਦੀ ਲੋੜ ਨਹੀਂ ਆ।
ਹੂੰ ਹੂੰ
ਕਿਸੇ ਨੂੰ ਬੋਦਰ ਨਹੀਂ ਕੀਤਾ ਜਾਂਦਾ, ਕਿਸੇ ਨਾਲ ਹਿੱਸੇ ਪੱਤੀਆਂ ਦੀ ਗੱਲ ਨਹੀਂ ਕੀਤੀ ਜਾਂਦੀ। ਸੋ ਬੜਾ ਕਲੀਅਰ ਕੱਟ ਸਿਸਟਮ ਹੈ। ਪਿਛਲੀਆਂ ਸਰਕਾਰਾਂ ਵਿੱਚ ਬਹੁਤ ਸਾਰੀ ਇੰਡਸਟਰੀ ਤਾਂ ਨਹੀਂ ਆਉਣਾ ਚਾਹੁੰਦੀ ਸੀ ਕਿਉਂਕਿ ਇਹ ਨਹੀਂ ਦੇਖਿਆ ਜਾਂਦਾ ਸੀ ਕਿ Punjab ਲਈ ਫਾਇਦਾ ਕੀ ਹੈ, ਇਹ ਇੰਡਸਟਰੀ ਆਊਗੀ ਤਾਂ ਇਹਦਾ ਇੰਪਲੋਇਮੈਂਟ ਕਿੰਨੀ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਕਿੰਨਾ ਮਿਲਣਾ। ਪਹਿਲਾਂ ਗੱਲ ਹੁੰਦੀ ਸੀ ਹਿੱਸੇ ਦੀ, ਤੇ ਕੋਈ ਵੀ ਬੰਦਾ ਕਹਿੰਦਾ ਵੀ ਇਹੋ ਜਿਹੀ ਸਰਕਾਰ ਨਾਲੋਂ ਚੰਗਾ ਤੇ ਕਿਸੇ ਦੂਜੇ ਸੂਬੇ ਜਾ ਚੱਲ ਜਾਈਏ।
ਹੂੰ
ਸੋ ਸਾਡੀ ਸਰਕਾਰ ਬੜੀ ਪੋਜ਼ਿਟਿਵ ਗਵਰਨਮੈਂਟ ਹੈ ਤੇ ਜਿੰਨੇ ਵੀ ਨਿਵੇਸ਼ਕ ਆਉਂਦੇ ਨੇ ਉਹਨਾਂ ਨੂੰ ਬੜਾ ਵਧੀਆ ਮਾਹੌਲ, ਬੜੇ ਆਪਣੇਪਨ ਨਾਲ, ਪਰਿਵਾਰ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਟਰੀਟ ਕੀਤਾ ਜਾਂਦਾ, ਤੇ ਬੜੀ ਵਧੀਆ ਮੇਰੀ ਟੀਮ ਹੈ ਇਨਵੈਸਟ Punjab ਦੀ ਜਿਹੜੀ ਕੰਮ ਕਰ ਰਹੀ ਹੈ।
ਰਾਈਟ। ਦੋ ਚੀਜ਼ਾਂ ਮੈਂ ਤੁਹਾਡੇ ਤੋਂ ਜਾਣਨਾ ਸਮਝਣਾ ਚਾਹਾਂਗਾ, ਜੇ ਤੁਸੀਂ Punjab ਦੇ ਲੋਕਾਂ ਨੂੰ ਸਮਝਾ ਸਕੋ। ਤੁਸੀਂ ਸਿੰਗਲ ਵਿੰਡੋ ਪਲੇਟਫਾਰਮ ਦੀ ਗੱਲ ਕੀਤੀ, ਤੁਹਾਡੇ ਤੋਂ ਪਹਿਲੇ ਦੀ ਸਰਕਾਰਾਂ ਵੀ ਇਹੀ ਚਰਚਾ ਕਰਦੀਆਂ ਸੀਗੀਆਂ, ਅਸੀਂ ਇੱਕ ਛੱਤ ਦੇ ਹੇਠਾਂ ਸਾਰੀ ਸਰਵਿਸਿਜ਼ ਇੰਡਸਟਰੀ ਨੂੰ ਪੂਰੇ ਨੂੰ ਦੇਵਾਂਗੇ ਤੇ ਦੇ ਰਹੇ ਹਾਂ।
ਹੂੰ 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 ਹਾਂਜੀ।
ਪਹਿਲੇ ਨਾਲ ਤੁਸੀਂ ਹੁਣ ਡਿਫਰੈਂਸ਼ੀਏਟ ਕੀਤਾ ਕਿ ਪਹਿਲੇ ਹਿੱਸਾ ਪੱਤੀ ਚੱਲਦੀ ਸੀ, ਹੁਣ ਉਹ ਬੰਦ ਹੋ ਗਈ, ਕਰਪਸ਼ਨ ਯਾਨੀ ਬੰਦ ਹੋ ਗਈ।
ਹੂੰ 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 ਹੂੰ
ਜਦੋਂ ਤੁਸੀਂ ਸਿੰਗਲ ਵਿੰਡੋ ਦੀ ਗੱਲ ਕਰਦੇ ਹੋ ਤੇ ਤੁਸੀਂ ਕਈ ਸਾਰੀ ਸਰਵਿਸਿਜ਼ ਦੀ ਗੱਲ ਕਰਦੇ ਹੋ ਕਿ ਇਹ ਤੁਹਾਨੂੰ ਅਸੀਂ ਦਾਂਗੇ, ਤੁਹਾਨੂੰ ਮਤਲਬ ਕਿ ਖੱਜਲ ਖੁਆਰੀ ਨਹੀਂ ਹੋਏਗੀ, ਇੰਡਸਟਰੀ ਵਾਲਾ ਆਏਗਾ, ਉਸਨੇ ਪੈਸੇ ਦੱਸਣੇ, ਇਨਵੈਸਟ ਕਿੱਥੇ ਕਿੱਥੇ ਕਰਨੇ, ਕਿਹੜੀ ਇੰਡਸਟਰੀ ਲਗਾਣੀ ਹੈ, ਉਹਦੇ ਲਈ ਕਿਹੜੀ ਕਿਹੜੀ ਅਪਰੂਵਲਸ ਚਾਹੀਦੀਆਂ ਵੱਖ-ਵੱਖ ਡਿਪਾਰਟਮੈਂਟ ਤੋਂ, ਅਸੀਂ ਤੁਹਾਨੂੰ ਕਰਵਾ ਕੇ ਦਾਂਗੇ।
ਹੂੰ ਹੂੰ
ਇਹ ਤਾਂ ਗੱਲ ਕਲੀਅਰ ਹੋ ਗਈ।
ਹੂੰ ਹੂੰ
ਜਦੋਂ ਤੁਸੀਂ ਆਹ ਚੀਜ਼ਾਂ ਨੂੰ ਦੇਣ ਦੀ ਗੱਲ ਕਰਦੇ ਹੋ ਦੂਜੇ ਸੂਬਿਆਂ 'ਚ ਜਾ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਜਦੋਂ ਤੁਸੀਂ ਕਨਵਿੰਸ ਕਰ ਰਹੇ ਸੀ, ਜਿਵੇਂ ਤੁਸੀਂ ਦੱਸਿਆ ਸੀ ਮਾਨ ਸਾਹਿਬ ਨਾਲ ਜਾ ਕੇ ਕਈ ਮੀਟਿੰਗਸ ਕੀਤੀਆਂ, ਸਭ ਤੋਂ ਚੈਲੰਜਿੰਗ ਟਾਸਕ ਕੀ ਸੀਗਾ?
ਹੂੰ ਹੂੰ
ਯਾਨੀ ਜਦੋਂ ਅਗਰ ਮੈਂ ਉਸ ਤਰੀਕੇ ਨਾਲ ਗੱਲ ਕਰਾਂ ਸੇਲਜ਼ਮੈਨਸ਼ਿਪ ਵਾਲੀ, ਤੇ Punjab ਦੇ ਲਈ ਇਨਵੈਸਟਮੈਂਟ ਲਿਆਣੀ ਹੁਣ ਤੱਕ ਸਾਰੇ ਜਾਂਦੇ ਸੀਗੇ, ਜਦੋਂ ਤੁਸੀਂ ਗਏ ਕੀ ਨਵਾਂ ਆਫਰ ਕੀਤਾ ਉਹਨਾਂ ਨੂੰ, ਕੀ ਕਨਵਿੰਸ ਕੀਤਾ ਤਾਂ ਕਿ ਸਾਡੇ Punjab 'ਚ ਆਓ, ਨਿਵੇਸ਼ ਕਰੋ?
ਹੂੰ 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 ਭਰੋਸਾ,
ਦਾ ਟਰਸਟ ਫੈਕਟਰ ਜਿਹੜਾ ਪਿਛਲੀਆਂ 'ਚ ਨਹੀਂ ਸੀ, ਉਹ ਤੁਹਾਡੇ 'ਚ ਸੀਗਾ।
ਯੈਸ, ਜੋ ਸਾਡੇ ਸੀ ਉਹ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਆਪਣਾਪਣ ਹੈ, ਉਹਨਾਂ ਦੀ ਜਿਹੜੀ ਲੋਕ ਬੰਦਾ ਉਹਨਾਂ ਕੋਲ ਬੈਠਦਾ ਉਹ ਉਹਨਾਂ ਦਾ ਹੋ ਜਾਂਦਾ ਹੈ, ਕਿਉਂਕਿ ਸਾਫ਼ ਨੀਅਤ ਤੇ ਇਮਾਨਦਾਰ ਸੋਚ, ਇਤਿਹਾਸ ਦੇ ਮੇਰੇ ਖਿਆਲ 'ਚ ਸਭ ਤੋਂ ਹੁਣ ਤੱਕ ਦੇ ਇਮਾਨਦਾਰ ਚੀਫ ਮਿਨਿਸਟਰ ਨੇ, ਜਿਹੜੇ ਇੱਕ ਹੀ ਗੱਲ ਕਹਿੰਦੇ ਆ ਵੀ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ ਤੇ Punjab 'ਚ ਆ ਕੇ ਇੰਡਸਟਰੀ ਲਓ, ਕੋਈ ਵੀ ਤੁਹਾਨੂੰ ਬਾਦਰ ਨਹੀਂ ਕੀਤਾ ਜਾਊਗਾ।
ਓਕੇ। ਹੂੰ
ਸੋ ਜਿਹੜਾ ਟਰਸਟ ਫੈਕਟਰ ਹੈ, ਵਿਸ਼ਵਾਸ ਇੰਡਸਟਰੀਲਿਸਟ ਦਾ, ਉਹਨਾਂ ਦੀ ਇੱਕ ਹੀ ਮੰਗ ਹੈ ਕਿ ਸਾਨੂੰ ਤੰਗ ਨਾ ਕੀਤਾ ਜਾਵੇ, ਤੇ ਜਿਹੜੀ ਇਹ ਤੰਗ ਕਰਨ ਵਾਲੀ ਗੱਲ ਆ ਉਸ ਤੋਂ ਅਸੀਂ ਉਹਨਾਂ ਨੂੰ ਜਿਹੜਾ ਭਰੋਸਾ ਦਿਵਾਇਆ ਤੇ ਉਹ ਉਹਦੇ ਨਾਲ ਜਿਹੜੇ ਇੰਡਸਟਰੀਲਿਸਟ ਆ ਉਹ Punjab ਵੱਲ ਮੂੰਹ ਕਰ ਰਹੇ ਆ।
ਠੀਕ ਹੈ। ਹੂੰ ਹੂੰ ਤੇ ਇਹਦੇ ਵਿੱਚ ਜਦੋਂ ਤੁਸੀਂ, ਕਿਉਂਕਿ ਮੈਂ ਡਿਟੇਲ 'ਚ ਸਮਝਣਾ ਚਾਹਾਂਗਾ, ਜਦੋਂ ਤੁਸੀਂ ਜਾਂਦੇ ਸੀਗੇ ਇਨਵੈਸਟਰ ਨੂੰ ਕਨਵਿੰਸ ਕਰਨ ਦੇ ਲਈ, ਉਧਰੋਂ ਇੱਧਰ ਲਿਆਉਣ ਦੇ ਲਈ, ਉਹਨਾਂ ਦੀ ਡਿਮਾਂਡ ਅਦਰ ਦੈਨ ਦਿਸ ਕੀ ਹੁੰਦੀ ਸੀ ਕਿ ਲਾਅ ਐਂਡ ਆਰਡਰ ਚੰਗਾ ਹੋਣਾ ਚਾਹੀਦਾ ਹੈ, ਜਾਂ ਫਿਰ ਟਰਾਂਸਪੇਰੈਂਸੀ ਤੁਸੀਂ ਦੱਸ ਹੀ ਦਿੱਤੀ ਕਿ ਹੋਣੀ ਚਾਹੀਦੀ ਹੈ, ਐਡਮਿਨਿਸਟ੍ਰੇਸ਼ਨ ਦੇ ਵਿੱਚ ਸਾਰੀ ਪਾਰਦਰਸ਼ਿਤਾ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਕਿਹੜੀ ਚੀਜ਼ਾਂ ਦੀ ਡਿਮਾਂਡ ਇੰਡਸਟਰੀ ਉੱਥੇ ਬੈਠੇ ਕਰਦੀ ਸੀ, ਅਗਰ ਅਸੀਂ Punjab 'ਚ ਇੰਨਾ ਪੈਸਾ ਲਾਉਂਦੇ ਹਾਂ ਤਾਂ ਸਾਨੂੰ ਆਹ ਚੀਜ਼ਾਂ ਦਿਓ ਕਿ, ਕਿਉਂਕਿ ਸਾਡੀ ਲੈਂਡ ਲੌਕ ਸਟੇਟ ਹੈਗੀ ਹੈ, ਸਾਡੇ ਕੋਲ ਕੋਈ ਬੰਦਰਗਾਹ ਹੈ ਨਹੀਂ, ਅਸੀਂ ਸਮੁੰਦਰ ਦੇ ਕੰਢੇ ਵੀ ਹੈ ਨਹੀਂ, ਸਾਡੀ ਟ੍ਰੇਨਾਂ ਦੇ ਜ਼ਰੀਏ ਹੀ ਸਾਰਾ ਇੱਥੇ ਸਮਾਨ, ਲੋਹਾ ਆਣਾ, ਸਾਰਾ ਸਮਾਨ ਜਾਣਾ ਹੈ।
ਹੂੰ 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 ਹੂੰ
ਬੀਇੰਗ ਅ ਲੈਂਡਲੌਕ ਸਟੇਟ, ਔਕੜਾਂ ਕੀ ਹੈ Punjab ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਕਿ ਇਹ ਚੀਜ਼ਾਂ ਅਗਰ ਹੋਰ ਸੁਧਾਰ ਹੋ ਜਾਂਦਾ ਤੇ ਫਿਰ ਅਸੀਂ ਵੀ ਜਿਵੇਂ ਗੁਆਂਢੀ ਸੂਬਾ Haryana, ਉੱਥੇ ਗੁਰੂਗ੍ਰਾਮ ਬਹੁਤ ਜ਼ਿਆਦਾ ਇੰਡਸਟਰੀ ਐਕਸਪੈਂਡ ਹੋਈ ਹੈ।
ਹੂੰ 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 ਹੂੰ
Punjab ਕਿੱਥੇ ਮਾਰ ਖਾ ਰਿਹਾ ਤੇ ਕਿਹੜੀ ਦਿੱਕਤ ਹੈ? ਤੁਸੀਂ ਅਜੇ ਵੀ ਕਹਿੰਦੇ ਜਿਹਦੇ ਪਰ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ।
ਨਹੀਂ, ਅਸੀਂ ਦੇਖੋ ਪੋਜ਼ਿਟਿਵਿਟੀ ਨਾਲ ਅੱਗੇ ਵਧ ਰਹੇ ਹਾਂ। ਇਹਨੂੰ ਹੋਰ ਸੁਧਾਰਿਆ ਜਾ ਸਕਦਾ, ਹੋਰ ਵਧੀਆ ਇੰਪਰੂਵਮੈਂਟਸ ਲਿਆਂਦੀਆਂ ਜਾ ਸਕਦੀਆਂ ਨੇ।
ਹੂੰ ਹੂੰ
Punjab ਦਾ ਜਿਹੜਾ ਰੇਲਵੇ ਨੈਟਵਰਕ ਹੈ, ਬਹੁਤ ਅੱਛਾ ਹੈ ਢੋਆ ਢੁਆਈ ਲਈ।
ਹੂੰ ਹੂੰ
Punjab ਦਾ road network is a finest network in the India ਤੇ ਏਅਰਪੋਰਟ ਵੀ ਚੰਗੇ ਨੇ ਸਾਡੇ ਕੋਲ, ਡੋਮੈਸਟਿਕ ਏਅਰਪੋਰਟ ਵੀ ਹੈਗੀ ਹੈ।
ਠੀਕ ਹੈ। ਕਨੈਕਟੀਵਿਟੀ ਹੈ।
ਕਨੈਕਟੀਵਿਟੀ ਆਪਣੀ ਆਲ ਓਵਰ ਬਹੁਤ ਅੱਛੀ ਹੈ। ਬਿਜਲੀ ਆਪਣੀ ਸਸਤੀ ਹੈ, ਬਿਜਲੀ ਕੋਈ ਮਹਿੰਗੀ ਨਹੀਂ ਹੈਗੀ, ਇੰਡਸਟਰੀਲਿਸਟ ਸੈਟੀਸਫਾਈਡ ਹੈ।
ਹੂੰ ਹੂੰ
ਹਾਂ, ਜਿੱਦਾਂ ਹੁਣ ਪਿੱਛੇ ਜੇ ਕੁਝ ਇੰਡਸਟਰੀਲਿਸਟ ਆਏ ਸੀ, ਉਹ ਕਹਿੰਦੇ ਸੀ ਵੀ ਅਸੀਂ ਡਾਟਾ ਸੈਂਟਰਸ ਬਣਾਉਣੇ ਆ, ਤਾਂ I T, ਤਾਂ ਉਹ ਚਾਹੁੰਦੇ ਨੇ ਵੀ ਸਾਡੀ ਡਾਟਾ ਦੀ ਸੈਂਟਰਸ ਦੀ ਅਲੱਗ ਤੋਂ ਪਾਲਿਸੀ ਬਣੇ।
ਓਕੇ,
ਉਹ ਹੈ ਨਹੀਂ ਆਪਣੇ Punjab 'ਚ ਇੰਨਾ ਡਾਟਾ ਸੈਂਟਰਸ, ਉਹ ਵੀ ਗਰੋ ਉਹ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ ਕਿ ਉਹਦੀ ਪਾਲਿਸੀਜ਼, ਜਿੱਦਾਂ ਕਈ ਇੰਡਸਟਰੀਲਿਸਟ ਡਿਮਾਂਡ ਕਰਦੇ ਨੇ।
ਉਹਨਾਂ 'ਤੇ ਤੁਸੀਂ ਵਰਕਆਊਟ ਕਰ ਰਹੇ ਹੋ।
ਸਭ ਤੋਂ ਵੱਡੀ ਗੱਲ ਤੇ ਮੈਂ ਤੁਹਾਨੂੰ ਜੈਨੂਅਨ, ਸਭ ਤੋਂ ਵੱਡੀ ਉਹਨਾਂ ਦੀ ਗੱਲ ਆ, ਸਰਕਾਰ ਤੰਗ ਨਾ ਕਰੇ, ਸਰਕਾਰ ਪਰੇਸ਼ਾਨ ਨਾ ਕਰੇ, ਸਾਰਾ ਕੁਝ Punjab ਦੇ ਰਿਹਾ। ਅਸੀਂ ਜਿਹੜੀ ਨਵੀਂ ਇੰਡਸਟਰੀ ਦੀ ਪਾਲਿਸੀ ਬਣਾਈ ਹੈ, ਉਹ ਬੜੀ ਚੰਗੀ ਬਣਾਈ ਹੈ।
ਠੀਕ ਹੈ।
ਜੋ ਉਹਨਾਂ ਦੀਆਂ ਦਿੱਕਤਾਂ ਸੀ, ਅਸੀਂ ਦੂਰ ਕੀਤੀਆਂ।
ਹੂੰ
ਬਹੁਤ ਸਾਰੀਆਂ ਦਿੱਕਤਾਂ ਸੀਗੀਆਂ, ਨੰਬਰ ਆਫ ਜਿਹੜੀਆਂ ਕੰਪਲਿਕੇਸ਼ਨ ਉਹਨਾਂ ਦੀਆਂ ਸੀਗੀਆਂ, ਮੁਸ਼ਕਲਾਂ ਆ ਰਹੀਆਂ ਸੀ, ਉਹ ਉਹਦਾ ਨਾਲ ਸਨਅਤਕਾਰ ਮਿਲਣੀ ਜਿਹੜੀ ਹਰ ਜ਼ਿਲ੍ਹੇ 'ਚ ਅ, ਅਰਵਿੰਦ ਜੀ, ਅਰਵਿੰਦ ਸਰ ਨੇ ਤੇ ਭਗਵੰਤ ਮਾਨ ਜੀ ਨੇ ਕੀਤੀਆਂ ਨੇ, ਤੇ ਉਹ ਸਾਰੀਆਂ ਮੁਸ਼ਕਲਾਂ ਕਾਫੀ ਸੋਲਵ ਉਹਨਾਂ ਦੀਆਂ ਹੋ ਚੁੱਕੀਆਂ ਨੇ।
ਹੂੰ ਮਾਨ ਸਾਹਿਬ ਨੇ। ਹੂੰ ਉਹ ਨਾਲ ਨਾਲ ਕਰ ਰਹੇ ਮਤਲਬ।
ਨਾਲੋਂ ਨਾਲ ਕਰ ਰਹੇ ਹਾਂ। ਹੋਰ ਵੀ ਜਿਹੜੀਆਂ ਇਨ ਫਿਊਚਰ ਉਹ ਦੱਸਣਗੇ, ਉਹ ਅਸੀਂ ਕਰ ਦੇਵਾਂਗੇ ਸਾਰੀਆਂ, ਕੋਈ ਦਿੱਕਤ ਨਹੀਂ ਹੈ। ਤੇ ਬਟ ਜਿਹੜੀ ਕੋਈ ਨਵੀਂ ਪਾਲਿਸੀ ਬਣਾਉਣ ਦੀ ਲੋੜ ਹੈ ਸਾਨੂੰ ਜਾਂ ਪੁਰਾਣੀ ਪਾਲਿਸੀ 'ਚ ਸੁਧਾਰ ਕਰਨ ਦੀ ਜ਼ਰੂਰਤ ਹੈ, we are always open for that.
ਇੱਕ ਮਹਿੰਗੀ ਜ਼ਮੀਨ ਜਿਵੇਂ Punjab 'ਚ ਹੈ, ਇਹ ਇੱਕ ਰੋੜਾ ਹੈ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਜ਼ਮੀਨ ਸਸਤੇ ਭਾਅ ਮਿਲ ਜਾਂਦੀ ਹੈ। ਇੰਡਸਟਰੀਲਿਸਟ ਚਾਹੁੰਦਾ ਕਿ ਜ਼ਿਆਦਾ ਜ਼ਮੀਨ ਮਿਲੇ ਤਾਂ ਕਿ ਵੱਡਾ ਪਲਾਂਟ ਲੱਗ ਸਕੇ ਤੇ ਸਸਤੀ ਮਿਲੇ। ਇਹ ਵੀ ਸੀਗਾ ਕਿ Punjab 'ਚ ਜ਼ਮੀਨ ਮਹਿੰਗੀ ਹੈ ਥੋੜ੍ਹੀ ਐਕਵਾਇਰ ਕਰਨਾ।
ਹਰ ਤਰ੍ਹਾਂ ਦੀ ਜ਼ਮੀਨ ਹੈ ਜੀ Punjab 'ਚ। ਤੁਸੀਂ ਸਸਤੀ ਲੈਣੀ, ਉਹ ਵੀ ਏਰੀਏ ਹੈਗੇ ਨੇ, ਮਹਿੰਗੀ ਜ਼ਮੀਨ ਵਾਲੇ ਵੀ ਹੈਗੇ ਆ। ਬਾਕੀ ਅਸੀਂ ਫੋਕਲ ਪੁਆਇੰਟਸ ਤੇ ਵਰਕ ਕਰਦੇ ਪਏ ਆ।
ਹੂੰ ਹੂੰ ਹੂੰ
ਇੰਡਸਟਰੀਅਲ ਪਲਾਂਟ ਅਸੀਂ ਸਾਡੇ ਸਾਰੇ ਐਮਐਲਏਜ਼ ਨੂੰ ਕਿਹਾ ਕਿ ਤੁਹਾਡੇ ਜਿਹੜੀਆਂ ਵੀ ਲੈਂਡਸ ਪਈਆਂ ਨੇ, ਤਾਂ ਕਿ ਮੈਕਸਿਮਮ ਪਲਾਂਟਸ ਬਣਨ, ਇੰਡਸਟਰੀਅਲ ਏਰੀਆਜ਼ ਬਣਨ, ਛੋਟੇ ਛੋਟੇ ਬਣਨ, ਐਮਐਸਐਮਈਜ਼ ਵੀ ਸਾਡੇ ਡਿਵੈਲਪ ਹੋਣ।
ਠੀਕ ਹੈ,
ਸੋ ਕੰਮ ਅਸੀਂ ਲਗਾਤਾਰ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਬਿਜ਼ਨਸ ਮਾਈਂਡ ਜਿਹੜਾ ਡਿਵੈਲਪ ਹੋਵੇ ਕਿਸਾਨਾਂ ਦੇ ਬੱਚਿਆਂ ਦਾ।
ਰਾਈਟ,
ਜਿੰਨੀ ਦੇਰ Punjab ਬਿਜ਼ਨਸ ਮੈਨ ਹਰ ਪਿੰਡ ਦੇ ਵਿੱਚ ਛੋਟੇ ਛੋਟੇ ਹੋਣ, ਚਾਹੇ ਪੰਜ ਪੰਜ ਕਿਸਾਨ ਮਿਲ ਕੇ ਕੱਚਾ ਮਾਲ ਵੇਚਣ ਦੀ ਬਜਾਏ ਚਾਹੇ ਦਾਲਾਂ ਨੂੰ ਪਾਲਿਸ਼ ਕਰਨ ਵਾਲੀਆਂ ਮਸ਼ੀਨਾਂ ਲਾ ਕੇ ਪੈਕਟ ਬੰਦ ਹੋਣੀਆਂ ਚਾਹੀਦੀਆਂ ਨੇ।
ਵੈਲਿਊ ਐਡੀਸ਼ਨ ਕਰਨ।
ਤੇ ਉਹ ਚੀਜ਼ਾਂ ਕੋਸ਼ਿਸ਼ ਹੈ ਕਿ Punjab ਲੜ ਕੇ ਜਵਾਬ ਨਾ ਦੇਵੇ, ਤਰੱਕੀ ਨਾਲ ਜਵਾਬ ਦੇਵੇ, Punjab ਪੈਰਾਂ ਸਿਰ ਖੜਾ ਹੋਵੇ।
ਹੂੰ ਹੂੰ
ਖੇਤੀਬਾੜੀ ਨੂੰ ਜਦੋਂ ਅਸੀਂ ਥੋੜਾ ਨਾਲ ਨਾਲ ਬਿਜ਼ਨਸ ਦੇ ਵਿੱਚ ਬਦਲਾਂਗੇ, ਤਬਦੀਲ ਕਰਾਂਗੇ, ਉਹ Punjab ਨੂੰ ਬੜੀ ਉਹਨੇ ਸਪੋਰਟ ਦੇਣੀ ਹੈ।
Punjab ਜਿਵੇਂ ਖੇਤੀ ਪ੍ਰਧਾਨ ਸੂਬਾ ਹੈ, ਕਿਉਂਕਿ ਆਪਾਂ ਜ਼ਿਆਦਾਤਰ ਖੇਤੀ ਦੇ ਉੱਪਰ ਸਾਡੀ ਜਿਹੜੀ ਇਕੋਨਮੀ ਹੈ ਡਿਪੈਂਡ ਕਰਦੀ ਹੈ, ਤੇ ਮਤਲਬ ਕਿ ਤੁਹਾਨੂੰ ਲੱਗਦਾ ਕਿ ਇਹ ਵਾਲਾ ਫੈਕਟਰ ਜਿਹੜਾ ਕਿ ਫੂਡ ਪ੍ਰੋਸੈਸਿੰਗ ਇੰਡਸਟਰੀ ਸਾਡੀ ਅਗਰ ਜ਼ਿਆਦਾ ਆਉਂਦੀ ਹੈ ਤੇ ਸਾਨੂੰ ਇੱਕ ਵੱਡਾ ਪੁਸ਼ ਮਿਲ ਸਕਦਾ Punjab ਦੀ ਇਕੋਨਮੀ ਨੂੰ।
ਹੂੰ ਹੂੰ ਬਹੁਤ ਵੱਡਾ ਪੁਸ਼ ਮਿਲਣਾ ਜੀ। ਪਿੱਛੇ ਇੱਕ ਫਰਾਂਸ ਦੇ ਕੰਸਲਟੈਂਟ ਸਾਡੇ ਕੋਲ ਆਏ, ਉਹਨਾਂ ਦੀ ਜਿਹੜੀ ਬੇਕਰੀ ਦੀ ਪ੍ਰੋਸੈਸਿੰਗ ਦਾ ਕੰਮ ਹੈ, ਉਹ ਬੜਾ ਸ਼ਾਨਦਾਰ ਹੈ ਫਰਾਂਸ 'ਚ, ਬੜੇ ਐਡਵਾਂਸਡ ਨੇ, ਪਰ ਉਹਨਾਂ ਕੋਲ ਉੱਥੇ ਸਕੋਪ ਹੈ ਨਹੀਂ।
ਹੂੰ ਹੂੰ ਜੀ,
ਉਹ ਕਹਿੰਦੇ ਜਿੰਨਾ ਕੁ ਅਸੀਂ ਆਪਣਾ ਐਕਸਪੈਂਡ ਕਰਨਾ ਸੀ ਕਰ ਲਿਆ, ਹੁਣ ਅਸੀਂ ਇੰਡੀਆ ਦੀ ਜਿਹੜੀ ਇੰਨੀ ਵੱਡੀ ਬੈਲਟ ਆ, ਇੱਧਰ ਅਸੀਂ ਆਉਣਾ ਚਾਹੁੰਦੇ ਆ।
ਠੀਕ ਹੈ, ਠੀਕ ਹੈ,
ਤਾਂ ਉਹ Punjab 'ਚ ਆਏ ਸੀ ਕਿ ਤੁਸੀਂ ਟੈਕਨੋਲੋਜੀ ਸਾਡੇ ਨਾਲ ਟੈਕਨੋਲੋਜੀ ਲਓ, ਅਸੀਂ ਇਨਵੈਸਟਮੈਂਟ ਵੀ ਕਰਨਾ ਚਾਹੁੰਦੇ ਹਾਂ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਨੂੰ ਐਜ਼ ਅ ਫੂਡ ਬਾਉਲ ਦੇਖਦੇ ਨੇ, ਪੰਜਾਬ ਨੂੰ ਫੂਡ ਪ੍ਰੋਸੈਸਿੰਗ ਦੇ ਖੇਤਰ 'ਚ ਗਰੋ ਹੁੰਦਾ ਦੇਖਦੇ ਨੇ, ਤੇ ਸਾਡੇ ਪੰਜਾਬ ਦਾ ਬਹੁਤ ਵੱਡਾ ਸਕੋਪ ਹੈ ਫੂਡ ਪ੍ਰੋਸੈਸਿੰਗ 'ਚ।
ਠੀਕ ਹੈ।
ਜਿਸ ਦਿਨ ਅਸੀਂ ਫੂਡ ਪ੍ਰੋਸੈਸਿੰਗ ਦੇ ਵਿੱਚ ਮੈਕਸੀਮਮ ਇੰਡਸਟਰੀ ਲਾਉਂਦੇ ਹਾਂ, ਲਿਆ ਰਹੇ ਹਾਂ, ਇਹ 'ਚ ਪ੍ਰੈਕਟਿਸ ਕਰ ਰਹੇ ਹਾਂ, ਪਿੰਡ ਵਾਲੇ ਜਿਹੜੇ ਸਾਡੇ ਨੌਜਵਾਨ ਨੇ ਜਿਹੜੇ ਬਾਹਰ ਜਾ ਰਹੇ, ਇੱਥੇ ਉਹਨਾਂ ਨੂੰ ਆਪਣੀ ਉਹ ਪਤਾ ਲੱਗਦਾ ਪੋਟੈਂਸ਼ੀਅਲ ਦਾ ਕਿ ਖੇਤੀਬਾੜੀ ਦੇ ਸਿਰ ਤੇ ਡੇਅਰੀ ਦੇ ਸਿਸਟ, ਕਿਉਂਕਿ ਪੰਜਾਬ ਐਕਸਪਰਟ ਆ ਦੋ ਚੀਜ਼ਾਂ 'ਚ, ਡੇਅਰੀ 'ਚ, ਦੁੱਧ ਤੋਂ ਚੀਜ਼ਾਂ ਬਣਾਉਣ 'ਚ, ਉਹਨਾਂ ਨੂੰ ਪਤਾ ਪਸ਼ੂ ਕਿੱਦਾਂ ਪਾਲਣੇ, ਉਹਨਾਂ ਨੂੰ ਪਤਾ ਖੇਤੀ ਕਿਵੇਂ ਕਰਨੀ ਹੈ।
ਹੂੰ ਐਗਜ਼ੈਕਟਲੀ, ਬਿਲਕੁਲ, ਡੇਅਰੀ ਪ੍ਰੋਡਕਟਸ, ਬਿਲਕੁਲ। ਹੂੰ
ਉਹ ਰਾਅ ਮਟੀਰੀਅਲ ਦੇਣ ਦੀ ਬਜਾਏ ਉਸ ਚੀਜ਼ ਨੂੰ ਅਸੀਂ ਇਸ ਚੀਜ਼ ਦੇ ਪਲਾਨ ਤੇ ਲੱਗੇ ਹੋਏ ਹਾਂ ਕਿ ਕਿਸ ਤਰੀਕੇ ਉਹ ਖੇਤੀਬਾੜੀ ਦੇ ਪ੍ਰੋਡਕਟਸ ਨੇ ਜਿਹੜੇ, ਜਿਵੇਂ ਵੇਰਕਾ ਕੰਮ ਕਰਦਾ ਪਿਆ ਹੈ, ਮਾਰਕਫੈਡ ਕੰਮ ਕਰਦਾ ਪਿਆ, ਮਿਲਕ ਫੈਡ ਹੈ, ਸੋ ਇਹਨਾਂ ਚੀਜ਼ਾਂ ਨੂੰ ਹੋਰ ਵਧਾਵਾ ਜਿਹੜਾ ਦਿੱਤਾ ਜਾਵੇ।
ਹੂੰ ਬਿਲਕੁਲ, ਕਿਉਂਕਿ ਡਾਲਰਾਂ ਜਿੰਨਾ ਪੈਸਾ ਜੇ ਇੱਥੇ ਬਣ ਜਾਏਗਾ ਤਾਂ ਸਾਡੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ।
ਬਿਲਕੁਲ ਠੀਕ ਹੈ ਜੀ।
ਇਹੀ ਸੋਚ ਹੈ ਨਾ ਅਜੇ ਤੱਕ ਤਾਂ, ਜੋ ਬਾਹਰ ਡਾਲਰ ਕਮਾਉਣ ਜਾਣਾ ਹੈ ਤੇ ਇੱਥੇ ਇੱਕ ਡਾਲਰ ਜਿੰਨਾ ਪੈਸਾ ਹੋਏਗਾ ਤਾਂ ਆਪਣੇ ਆਪਣੇ ਸਟੇਟ 'ਚ ਹੀ ਰਹਿਣਾ ਹੈ।
ਹਾਂ, ਨਹੀਂ, Punjab ਦੇਖੋ, ਅਸੀਂ ਸਾਰੀ ਦੁਨੀਆ ਦੇਖੀ ਹੈ, Punjab ਵਰਗਾ ਕੁਛ ਨਹੀਂ ਹੈ, ਇਸ ਧਰਤੀ ਵਰਗਾ ਕੁਛ ਨਹੀਂ ਹੈ। ਤੇ ਇੱਥੇ ਜਦੋਂ ਵਾਪਸ ਆਈਦਾ ਨਾ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਬੰਦਾ ਆਪਣੇ ਘਰ ਨਹੀਂ ਜਾਂਦਾ ਸਾਰੀ ਘੁੰਮ ਕੇ, ਉਹ ਉਹ ਚੀਜ਼ ਹੀ ਮਹਿਸੂਸ ਹੁੰਦੀ ਹੈ।
ਹੂੰ ਘਰ ਆਉਂਦਾ, ਬਿਲਕੁਲ,
ਹਰ ਪੰਜਾਬੀ ਜਿੱਥੇ ਮਰਜ਼ੀ ਬੈਠਾ, ਉਹਨਾਂ ਨੂੰ ਸ਼ਾਇਦ ਪੈਸੇ ਖਿੱਚ ਕੇ ਲੈ ਜਾਂਦੇ ਆ, ਪਰ ਦਿਲ ਸਾਰਿਆਂ ਦਾ Punjab 'ਚ ਹੀ ਹੈ, ਇੱਥੇ ਵਸਦੀ, ਇੱਥੇ ਵਸੇ, ਇਹ ਮਿੱਟੀ ਦੇ ਜੰਮੇ ਆ ਨਾ, ਇਸ ਮਿੱਟੀ 'ਚ ਉੱਗੇ ਹਾਂ ਅਸੀਂ।
ਆਤਮਾ ਇੱਥੇ ਹੀ ਵਸਦੀ ਹੈ। ਬਿਲਕੁਲ, ਹਵਾ ਆਉਂਦੀ ਨਾਲ ਹੀ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਕਿ ਮੇਰਾ Punjab ਆ ਗਿਆ।
ਹਾਂ, ਕਿ ਇਹ ਅਸੀਂ Punjab 'ਚ ਆ ਗਏ ਹਾਂ। Punjab ਨਾਲੋਂ ਜਿਸ ਮਿੱਟੀ 'ਚ ਤੁਸੀਂ ਜਾਏ ਹੁੰਦੇ ਹੋ, ਪੈਦਾ ਹੋਏ ਹੁੰਦੇ ਹੋ, ਉਹ ਤੁਹਾਡਾ ਕੁਦਰਤੀ ਤੌਰ 'ਤੇ ਉੱਥੇ ਤੁਸੀਂ ਕਨੈਕਟਡ ਹੁੰਦੇ ਹੋ।
ਐਗਜ਼ੈਕਟਲੀ। ਤੇ ਹੁਣ ਜਿਵੇਂ ਟੂਰਿਜ਼ਮ ਦੀ ਤੁਸੀਂ ਅਸੀਂ ਜਦੋਂ ਗੱਲ ਕਰਦੇ ਹਾਂ ਤੇ ਤੁਹਾਨੂੰ ਹੁਣੇ ਅਵਾਰਡ ਵੀ ਮਿਲਿਆ ਜਰਮਨੀ ਦੇ ਵਿੱਚ, ਉਸ ਲਈ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਸ਼ੁਕਰੀਆ ਜੀ। ਸਾਨੂੰ ਇੱਕ rural and farm stay tourism ਲਈ ਬੈਸਟ ਅਵਾਰਡ ਦਿੱਤਾ ਗਿਆ, ਕਿਉਂਕਿ ਅਸੀਂ ਇਹ 'ਚ ਕਾਫੀ ਕੰਮ ਕੀਤਾ।
ਹੂੰ ਹੂੰ
ਬਹੁਤ ਸਾਰੇ ਸੈਲਾਨੀ ਨੇ ਜਿਹੜੇ ਹੁਣ ਰੋਜ਼ਾਨਾ ਆਪਣੀ ਜ਼ਿੰਦਗੀ ਤੋਂ ਥੱਕੇ ਹੋਏ ਨੇ, ਤੇ ਉਹ Punjab ਜਦੋਂ ਆਉਂਦੇ ਆ, ਪਿੰਡਾਂ ਦੀ ਰੂਰਲ ਲਾਈਫ ਤੇ ਉਹਦੇ ਫਾਰਮਸ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਜਿਹਨੂੰ ਅਸੀਂ ਵਧਾਵਾ ਵੀ ਦਿੱਤਾ, ਜਿਹੜਾ ਵਧਿਆ ਵੀ ਹੈ ਪਹਿਲਾਂ ਨਾਲੋਂ ਫਾਰਮ ਸਟੇਜ਼ ਦਾ, ਤੇ ਉਹਦੇ ਲਈ ਸਾਨੂੰ ਅਵਾਰਡ ਦਿੱਤਾ ਗਿਆ ਬਰਲਿਨ ਦੇ ਵਿੱਚ। ਬੜੀ ਖੁਸ਼ੀ ਦੀ ਗੱਲ ਆ, best tourism minister of the year award ਦਿੱਤਾ ਗਿਆ, ਜਿਹੜਾ ਬੜਾ ਉਤਸ਼ਾਹਿਤ ਕਰਦਾ ਹੈ।
ਇੱਕ ਸਵਾਲ ਜਿਹੜੇ Punjab ਦੇ ਲੋਕ ਤੁਹਾਡੇ ਤੋਂ ਇਹ ਜਾਣਨਾ ਚਾਹਣਗੇ, ਕਿਉਂਕਿ ਅਕਸਰ ਜਦੋਂ ਅਸੀਂ ਕਹਿੰਦੇ ਹਾਂ ਕਿ Punjab 'ਚ ਸਾਡੇ ਟੂਰਿਜ਼ਮ ਨੂੰ ਲੈ ਕੇ ਬਹੁਤ ਜ਼ਿਆਦਾ ਐਸੀ ਥਾਵਾਂ ਨੇ, ਐਸੇ ਪਲੇਸਿਸ ਨੇ ਜਿੱਥੇ ਕਿ ਲੋਕ ਜਾ ਸਕਦੇ ਨੇ, ਚਾਹੇ ਉਹ ਸਾਡੇ ਰਿਲੀਜੀਅਸ ਹੋਣ, ਹਿਸਟੋਰੀਕਲ ਹੋਣ, ਬਹੁਤ ਜੰਗਾਂ ਲੜੀਆਂ, ਕਿਲ੍ਹੇ ਵੀ ਹੈ, ਹਰ ਚੀਜ਼ ਹੈ Punjab ਦੇ ਵਿੱਚ, ਪਰ ਉਸ ਚੀਜ਼ ਨੂੰ ਅੱਜ ਤੱਕ ਟੈਪ ਨਹੀਂ ਕੀਤਾ ਗਿਆ, ਉਸ ਚੀਜ਼ ਨੂੰ ਅੱਜ ਤੱਕ ਹੰਘਾਲਿਆ ਨਹੀਂ ਗਿਆ ਤੇ ਦੁਨੀਆ ਦੇ ਨਕਸ਼ੇ ਤੇ ਉਕੇਰਿਆ ਨਹੀਂ ਗਿਆ, ਉਹਨੂੰ ਲਿਆਂਦਾ ਨਹੀਂ ਗਿਆ।
ਹੂੰ ਹੂੰ
ਗੱਲਾਂ ਬਹੁਤ ਹੋਈਆਂ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ Punjab ਤੋਂ ਹੋ ਕੇ ਲੋਕ ਕੁੱਲੂ ਮਨਾਲੀ ਜਾ ਰਹੇ ਆ, ਮੰਡੀ ਜਾ ਰਹੇ ਆ, ਰੋਹਤਾਂਗ ਜਾ ਰਹੇ ਆ, ਸ਼ਿਮਲਾ ਜਾ ਰਹੇ ਆ, why not in Punjab?
ਹੂੰ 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 ਹੂੰ
ਆਪਣੇ Punjab 'ਚ ਕਿਉਂ ਨਹੀਂ ਰੁਕਦੇ? ਸਾਡੇ Punjab 'ਚ ਕੀ ਥਾਵਾਂ ਹੈ ਨਹੀਂ, ਜਾਂ ਅਸੀਂ ਥਾਵਾਂ ਨੂੰ ਸਹੀ ਨਹੀਂ ਕੀਤਾ, ਅਸੀਂ ਉਹਦੇ ਲਈ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਇਹਨਾਂ ਥਾਵਾਂ ਨੂੰ ਹੀ ਪੂਰੀ ਦੁਨੀਆ ਦੇ ਨਕਸ਼ੇ ਤੇ ਲਿਆਈਏ?
ਹੂੰ ਦੇਖੋ, ਮੈਂ ਕੱਲ੍ਹ ਉਦਘਾਟਨ ਕੀਤਾ ਕਿਲ੍ਹਾ ਮੁਬਾਰਕ ਦੇ ਵਿੱਚ, ਅਸੀਂ ਉੱਥੇ ਫਸਾਡ ਲਾਈਟਿੰਗ ਕੀਤੀ ਹੈ, ਬਹੁਤ ਬਿਲਕੁਲ ਡਲ ਪਈ ਬਿਲਡਿੰਗ ਨੂੰ ਰੁਸ਼ਨਾਇਆ, ਤੇ ਜਿਹੜਾ ਸਰਦਖਾਨਾ ਉੱਥੇ ਇੱਕ ਹਾਲ ਬਣਿਆ ਹੋਇਆ ਬਹੁਤ ਵੱਡਾ ਹੈਰੀਟੇਜ, ਉਹਨੂੰ ਅਸੀਂ ਦੁਬਾਰਾ ਰੈਨੋਵੇਟ, ਉਹਦੀ ਰੀਸਟੋਰੇਸ਼ਨ ਕਰਦੇ ਪਏ ਹਾਂ।
ਜੀ। ਹੂੰ ਹੂੰ
ਬਹੁਤ ਸਾਰੀਆਂ ਇਮਾਰਤਾਂ Punjab 'ਚ ਜਿਹੜਾ ਹੈਰੀਟੇਜ ਸੀ ਉਹ ਖੰਡਰ ਹੋ ਗਈਆਂ। ਮੈਂ ਪਿਛਲੀਆਂ ਸਰਕਾਰਾਂ ਨੂੰ ਇਹ ਪੁੱਛਣਾ ਚਾਹਾਂਗੀ ਕਿ ਤੁਸੀਂ ਅੱਜ ਤੋਂ ਪਹਿਲਾਂ ਜਿੰਨੀਆਂ ਪਿਛਲੀਆਂ ਸਰਕਾਰਾਂ ਰਹੀਆਂ, ਜੈਨੂਅਨ ਦੱਸਿਓ, ਕਦੀ ਟੂਰਿਜ਼ਮ ਮਿਨਿਸਟਰ ਦਾ ਪਤਾ ਲੱਗਾ ਵੀ ਕੌਣ ਹੈ?
ਹੂੰ ਪਤਾ ਲੱਗਿਆ ਹੀ ਨਹੀਂ, ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ।
ਪਤਾ ਲੱਗ ਪਤਾ ਲੱਗੇ ਹੀ ਨਹੀਂ। ਕੀ ਕਦੇ ਸੁਣਿਆ ਵੀ ਉਹਨਾਂ ਦਾ ਕੁਛ ਏਜੰਡੇ ਤੇ ਵੀ ਸੀਗਾ? ਮੈਂ ਤੇ ਸੁਣਿਆ ਵੀ ਉਹ ਨਾਰਾਜ਼ ਬੜੇ ਹੋ ਜਾਂਦੇ ਸੀ ਵੀ ਟੂਰਿਜ਼ਮ ਮਹਿਕਮਾ ਤੇ ਕਲਚਰ ਮਹਿਕਮਾ ਦੇ ਹੀ ਕਿਉਂ ਦਿੱਤਾ।
ਸ਼ਾਇਦ ਇਹਨੂੰ ਸਾਈਡਲਾਈਨ ਵਾਲਾ ਮਹਿਕਮਾ ਸਮਝਦੇ ਸੀਗੇ।
ਮੇਰੇ ਸਾਈਡ ਲਾਈਨ ਵਾਲਾ ਕਿ ਬਜਟ ਇੱਥੇ ਖਾਣ ਪੀਣ ਨੂੰ ਕੁਛ ਹੈ ਹੀ ਨਹੀਂ, ਖਾਵਾਂਗੇ ਕਿੱਥੋਂ, ਬਜਟ ਹੀ ਘੱਟ ਆ।
ਹੂੰ
ਤੇ ਮੈਂ ਆਪਣੀ ਇੱਛਾ ਨਾਲ ਲਿਆ ਇਹ। ਤੁਸੀਂ ਜੇ Punjab ਦਾ ਕਲਚਰ ਤੇ ਟੂਰਿਜ਼ਮ ਦੇ ਵਿੱਚ ਇਹ ਸੋਚਦੇ ਹੋ ਵੀ ਇਹ ਤੁਸੀਂ ਇਹਨੂੰ ਨੁਕਸਾਨ ਕਰਕੇ, ਇਹਦਾ ਮਤਲਬ Punjab ਆਪਦੇ ਕਲਚਰ ਨਾਲ ਤੇ ਜਾਣਿਆ ਜਾਂਦਾ। ਹੁਣ ਅਸੀਂ ਮੇਲੇ ਮੁੜ ਸੁਰਜੀਤ ਕੀਤੇ ਆ, ਮੇਲਿਆਂ ਕਰਕੇ Punjab ਜਾਣਿਆ ਜਾਂਦਾ, ਫੈਸਟੀਵਲਾਂ ਦਾ ਲੈਵਲ ਅਪਗ੍ਰੇਡ ਕੀਤਾ ਤਾਂ ਕਿ ਜਿਹੜਾ ਯੂਥ ਹੈ ਉਹ ਪੁਰਾਣੇ ਮੇਲਿਆਂ 'ਚ ਜਾਂਦਾ ਹੀ ਨਹੀਂ।
ਹੂੰ ਬਿਲਕੁਲ ਬਿਲਕੁਲ
ਫਿਰ ਨਵੇਂ ਅਸੀਂ ਟੋਟ ਉੱਥੋਂ ਦੇ ਲੋਕਲ ਕਾਰੀਗਰ ਉੱਥੇ ਬਿਠਾਏ, ਲੋਕਲ ਹੈਂਡੀਕ੍ਰਾਫਟ ਉੱਥੇ ਬਿਠਾਏ, ਬੱਚਿਆਂ ਲਈ ਬਹੁਤ ਸਾਰੀਆਂ ਚੀਜ਼ਾਂ, ਪਲੇ ਪਲੇਗਰਾਊਂਡਸ ਬਣਾਏ, ਫੈਸਟੀਵਲ ਦੇ ਵਿੱਚ ਵੱਡੇ ਵੱਡੇ ਆਰਟਿਸਟ ਬੁਲਾਏ ਤੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ, ਲੋਕਾਂ ਨੂੰ ਅੱਛਾ ਲੱਗਦਾ।
ਟਰੂ।
ਇੱਕ ਸਟੇਟ ਦੇ ਵਿੱਚ ਮੇਲਿਆਂ ਦਾ ਮਾਹੌਲ ਬਣਦਾ, ਮੇਲਿਆਂ ਦਾ ਲੈਵਲ ਅਪਗ੍ਰੇਡ ਕਰਤਾ, ਉਹਨਾਂ ਨੂੰ ਥੋੜ੍ਹਾ ਮਾਡਰਨ ਕਰਤਾ ਤੇ ਨਾਲੇ ਉੱਥੇ ਮਾਰਕੀਟ ਕ੍ਰੀਏਟ ਹੁੰਦੀ ਹੈ, ਜਿਹੜੇ ਕਾਰੀਗਰ ਵਿਹਲੇ ਬੈਠੇ ਆ ਉਹਨਾਂ ਨੂੰ ਰੁਜ਼ਗਾਰ ਮਿਲਦਾ, ਨਾਲੇ ਲੋਕ ਜਾ ਕੇ ਸ਼ਾਪਿੰਗ ਕਰਦੇ ਆ।
ਹੂੰ ਬਿਲਕੁਲ।
ਤੇ ਹਰ ਸਾਲ ਇਹ ਮੇਲੇ ਹੋਣੇ ਆ, ਹਰ ਜ਼ਿਲ੍ਹੇ 'ਚ ਹੋਣੇ ਆ, ਉੱਥੋਂ ਦੇ ਲੋਕਲ ਕਲਚਰ ਦੇ ਹਿਸਾਬ ਦੇ ਨਾਲ। ਕੀ ਇਹ ਪੁਰਾਣੀਆਂ ਸਰਕਾਰਾਂ ਨੂੰ ਪਤਾ ਨਹੀਂ ਸੀ ਮੇਲੇ ਲੋਪ ਹੋ ਗਏ? ਉਹ ਛੱਡੋ, ਚਲੋ ਮੇਲੇ ਤੋਂ ਉਹਨਾਂ ਨੂੰ ਨਹੀਂ ਪਤਾ ਲੱਗੇ।
ਹੂੰ
ਤੁਸੀਂ ਜਿਹੜੀਆਂ ਬਿਲਡਿੰਗਾਂ ਖੰਡਰ ਕਰਤੀਆਂ Punjab ਦੀਆਂ, ਤੁਸੀਂ ਪਟਿਆਲੇ ਦੀ ਸਾਰੀ ਸ਼ਾਹੀ ਸ਼ਹਿਰ ਪਟਿਆਲਾ ਜਿਹੜਾ ਆਪਣੇ ਹੈਰੀਟੇਜ ਕਰਕੇ ਜਾਣਿਆ ਜਾਂਦਾ, ਹੁਣ ਅਸੀਂ ਉੱਥੇ ਰੀਸਟੋਰੇਸ਼ਨ ਦਾ ਕੰਮ ਕਰਦੇ ਪਏ, ਕੰਜ਼ਰਵੇਸ਼ਨ ਕਰ ਰਹੇ ਹਾਂ ਸਾਰੀ।
ਵਿਰਾਸਤੀ। ਹੂੰ ਹੂੰ ਰਾਈਟ।
ਕਿਉਂ ਤੁਸੀਂ ਕੱਲੀ ਕੱਲੀ ਇਮਾਰਤ ਖੰਡਰ ਕਰਤੀ? ਨਵੀਆਂ ਤਾਂ ਬਣਾਈ ਗਏ, ਨਵੀਆਂ ਚੀਜ਼ਾਂ ਬਣਾ ਲਈਆਂ, ਪੁਰਾਣੀਆਂ ਜਿਹੜੀਆਂ ਦੀਵਾਨ ਟੋਡਰਮਲ ਦੀ ਉਹ ਉਹ 'ਤੇ ਅਸੀਂ ਵਰਕ ਕਰ ਕਰ ਰਹੇ ਹਾਂ।
ਹੂੰ ਪੁਰਾਣੀਆਂ ਨੂੰ ਅਸੀਂ ਅਣਗੌਲਿਆ ਕਰਤਾ। ਹਵੇਲੀ ਸੀਗੀ, ਹਾਂਜੀ ਹਾਂਜੀ।
ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਹੈਰੀਟੇਜ ਨੂੰ ਸੰਭਾਲ ਰਹੇ ਹਾਂ, ਕਿਉਂਕਿ ਕੋਈ ਵੀ ਸੂਬਾ, ਕੋਈ ਵੀ ਦੇਸ਼ ਕੁਛ ਵੀ ਬਣਾ ਸਕਦਾ ਜੀ, ਉਹ ਹੈਰੀਟੇਜ ਨਹੀਂ ਬਣਾ ਸਕਦਾ।
ਹੂੰ
ਹੈਰੀਟੇਜ ਤੁਹਾਡਾ ਖਿੱਚ ਦਾ ਕੇਂਦਰ ਹੈ, ਸੈਲਾਨੀ ਦੇਖਣ ਜਾਂਦਾ ਵੀ ਇਹਨਾਂ ਕੋਲ ਇੰਨੇ ਸੌ ਸਾਲ ਪੁਰਾਣੀ ਫਲਾਣੀ ਹਵੇਲੀ ਹੈ।
ਟਰੂ।
ਰਾਜਸਥਾਨ ਨੇ ਸਾਰਾ ਦੁਨੀਆ ਤੋਂ ਗੋਰੇ ਵੀ ਸੱਦ ਲਏ ਆ।
ਤੇ ਤੁਸੀਂ ਰੋਮ ਜਾਂਦੇ ਹੋ, ਪੋਪ ਦੀ ਉੱਥੇ ਬਾਕੀ ਸਾਰੇ ਬਿਲਡਿੰਗਸ, ਲੀਨਿੰਗ ਟਾਵਰ ਦੇਖਣ ਜਾਂਦੇ ਹੋ, ਜਿਹੜੇ ਆਪਣੀ ਹੈਗੀਆਂ ਇੱਥੇ ਆਪਾਂ ਉਹਨੂੰ ਸੰਭਾਲ ਨਹੀਂ ਪਾ ਰਹੇ, ਵਿਦੇਸ਼ ਜਾਣਾ ਆਪਾਂ।
ਹਾਂਜੀ, ਨਹੀਂ ਸੰਭਾਲ ਸੰਭਾਲ ਉਹ ਤਾਂ ਨਹੀਂ ਪਾ ਰਹੇ ਕਿਉਂਕਿ ਉਹਨਾਂ ਨੂੰ ਲੋਕਾਂ ਲੋਕ ਜਾਂਦੇ ਆ ਜਿੱਥੇ ਥੋੜ੍ਹਾ ਉਹਨਾਂ ਨੂੰ ਐਂਟਰਟੇਨਮੈਂਟ ਵੀ ਦਿਸੇ।
ਹਾਂ ਬਿਲਕੁਲ।
ਹੁਣ ਜਿਹੜੇ ਤੁਸੀਂ ਪੰਜ ਪੰਜ ਸੌ ਕਰੋੜ ਰੁਪਈਆ ਲਾ ਕੇ ਵੱਡੀਆਂ ਵੱਡੀਆਂ ਇਤਿਹਾਸਕ ਇਮਾਰਤਾਂ ਬਣਾਈਆਂ, ਉੱਥੇ ਲੋਕ ਜਾ ਕਿਉਂ ਨਹੀਂ ਰਹੇ ਪਹਿਲਾਂ?
ਹੂੰ
ਕਿਉਂਕਿ ਤੁਸੀਂ ਬਣਾਤੀਆਂ, ਪੈਸੇ ਲਾਤੀਆਂ, ਸ਼ੋਅ ਆਫ ਕਰ ਲਿਆ। ਉੱਥੇ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਅਸੀਂ ਕਿਹਾ ਵੀ ਜੇ ਰਾਜਿਆਂ ਦੇ ਕਿਲ੍ਹੇ ਨੇ ਤਾਂ ਤੁਸੀਂ ਉੱਥੇ ਸ਼ਾਮ ਨੂੰ ਸੰਗੀਤ ਹੋਣਾ ਚਾਹੀਦਾ, ਉੱਥੇ ਫੂਡ ਸਟਾਲਸ ਹੋਣੀਆਂ ਚਾਹੀਦੀਆਂ, ਜਿਵੇਂ ਰਾਜਸਥਾਨ ਨੇ ਕੀਤਾ।
ਬਿਲਕੁਲ।
ਲੋਕ ਜਾਣ, ਉਹਨਾਂ ਚੀਜ਼ਾਂ ਨਾਲ ਕਨੈਕਟ ਹੋਣ, ਨਾਲੇ ਇਤਿਹਾਸ ਨੂੰ ਦੇਖਣ, ਨਾਲੇ ਨੌਜਵਾਨ ਪੀੜ੍ਹੀ ਦੇਖੇ ਵੀ ਪੁਰਾਣੇ ਸਾਡੇ ਕਿਵੇਂ ਹੁੰਦੇ ਸੀ। ਖਾਲੀ ਬਿਲਡਿੰਗਾਂ 'ਚ ਤਾਂ ਕੋਈ ਜਾਂਦਾ ਹੀ ਨਹੀਂ, ਉੱਪਰੋਂ ਉਹਨਾਂ ਨੂੰ ਖੰਡਰ ਕਰਤਾ, ਕੋਈ ਅਟਰੈਕਸ਼ਨ ਹੈ ਨਹੀਂ।
ਤੇ ਬੱਚੇ ਨੂੰ ਪਤਾ ਚੱਲੇਗਾ। ਬਿਲਕੁਲ
ਸੋ ਜੇ ਸਾਡੀਆਂ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਇਮਾਰਤਾਂ ਨੇ, ਨਵੀਆਂ ਬਣਾਈਆਂ ਪੁਰਾਣੀਆਂ ਨੂੰ, ਸ਼ਾਮ ਨੂੰ ਉੱਥੇ ਢਾਡੀ ਜਥੇ ਲੱਗਣ, ਕੀਰਤਨ ਹੋਵੇ, ਇੱਕ ਮਾਹੌਲ ਹੋਵੇ, ਸੰਗਤਾਂ ਆਉਣ, ਬੈਠਣ, ਜੁੜਨ, ਕੁਛ ਹੈ ਹੀ ਨਹੀਂ, ਮਾਹੌਲ ਹੀ ਨਹੀਂ ਉਹਨਾਂ ਚੀਜ਼ਾਂ ਦੇ ਅੰਦਰ, ਕੁਛ ਦੇਖਣ ਨੂੰ ਨਹੀਂ ਮਿਲਦਾ, ਲੋਕ ਜਾਂਦੇ ਵੀ ਨਹੀਂ।
ਬਿਲਕੁਲ। ਹੂੰ
ਸੋ ਸਾਡੇ ਜਿਹੜੇ ਐਫਰਟਸ ਨੇ ਉਹ ਐਕਚੁਅਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਕਟੀਵੇਟ, ਹੈਰੀਟੇਜ ਜਿਹੜਾ ਸਾਡਾ ਸਰਕਟ ਹੈ ਇਹਨੂੰ ਕਿਵੇਂ ਐਕਟੀਵੇਟ ਕਰਨਾ, ਉਹ 'ਤੇ ਅਸੀਂ ਕੰਮ ਕਰਦੇ ਪਏ ਹਾਂ।
ਬਿਲਕੁਲ।
ਲੋਕਲ ਹੈਂਡੀਕ੍ਰਾਫਟ ਉੱਥੇ ਬਿਠਾਓ, ਨਾਲੇ ਉਹਨਾਂ ਨੂੰ ਰੋਜ਼ਗਾਰ ਮਿਲਦਾ, ਉਹਨਾਂ ਦੇ ਕਨੈਕਸ਼ਨ ਬਣਦੇ ਨੇ, ਕਸਟਮਰ ਬਣਦਾ। ਨਾਲੇ ਜਿੰਨੀਆਂ ਸਾਡਾ ਸਿੱਖ ਹੈਰੀਟੇਜ ਹੈ, ਜਿੰਨਾ ਸਾਡਾ ਇਹ ਸਿੱਖ ਹਿਸਟਰੀ ਨਾਲ ਰਿਲੇਟਡ ਹੈ, ਉਹਨਾਂ ਥਾਵਾਂ ਨੂੰ ਵੀ ਫੁੱਲੀ ਐਕਟੀਵੇਟ ਕਰਨ ਲਈ ਬਹੁਤ ਸਾਰੀਆਂ ਥਾਵਾਂ ਤਾਂ ਚਲੋ ਸਾਡੇ ਗੁਰਦੁਆਰਾ ਸਾਹਿਬ ਸੰਗਤ ਜਾਂਦੀ ਹੈ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਇਮਾਰਤਾਂ ਸੈਂਕੜੇ ਕਰੋੜ ਲਾ ਕੇ ਬਣਾਈਆਂ ਹੋਈਆਂ ਜਿੱਥੇ ਉਨੀ ਫੁੱਟਫਾਲ ਹੈ ਨਹੀਂ, ਉਹਨਾਂ ਨੂੰ ਕਿੱਦਾਂ ਤੁਸੀਂ ਭਰਨਾ?
ਹੂੰ ਬਿਲਕੁਲ। ਹੂੰ ਨਹੀਂ ਹੈ।
ਸੋ ਉਹਨਾਂ ਥਾਵਾਂ ਉੱਤੇ ਵੀ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਨੂੰ ਐਡ ਕਰਨ ਦੀ ਜ਼ਰੂਰਤ ਹੈ, ਉਹਦੇ ਤੇ ਅਸੀਂ ਲੱਗੇ ਹੋਏ ਹਾਂ ਲਗਾਤਾਰ।
ਇਸ ਨੂੰ ਤੁਸੀਂ ਗਵਰਨਮੈਂਟ ਲੈਵਲ ਤੇ ਐਕਟੀਵੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਨਾਲ ਇਹ ਪੋਸੀਬਲ ਹੈ? ਕਿਉਂਕਿ ਸਾਰਾ ਤਾਂ ਮਤਲਬ ਕਿ ਗਵਰਨਮੈਂਟ ਕੋ ਵੀ ਸ਼ਾਇਦ ਪੋਸੀਬਲ ਨਹੀਂ ਹੋ- ਹੋਏਗਾ ਕਿ ਇੰਨਾ ਰੈਸਟੋਰੇਸ਼ਨ ਤੁਸੀਂ ਇਕੱਲੇ ਸਰਕਾਰ ਦੇ ਲੈਵਲ ਤੇ ਕਰ ਲਓ।
ਹੂੰ
ਕਿਸ ਤਰੀਕੇ ਦੇ ਨਾਲ ਪਲਾਨ ਆਊਟ ਕਰ ਰਹੇ ਹੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀ ਚੀਜ਼ਾਂ ਪੋਸੀਬਲ ਹੋਣ ਤੇ ਨਿਕਲ ਕੇ ਆਉਣ ਸਾਹਮਣੇ?
ਨਹੀਂ, ਅਸੀਂ ਦੋਵੇਂ ਮਾਡਲਸ 'ਤੇ ਕੰਮ ਕਰਾਂਗੇ। ਜੇ ਜੇ ਸਾਡੇ, ਕਿਉਂਕਿ ਪ੍ਰਾਈਵੇਟ ਬੰਦਾ ਵੀ ਬੜੇ ਵਧੀਆ ਤਰੀਕੇ ਨਾਲ ਪਰਸਨਲ ਲੈਵਲ ਉੱਤੇ ਸੰਭਾਲਦਾ ਉਸ ਚੀਜ਼ ਨੂੰ, ਜਿੱਦਾਂ ਕਿ ਜੈਪੁਰ ਦੇ ਵਿੱਚ ਕੀਤਾ ਗਿਆ ਹੈ।
ਬਿਲਕੁਲ
ਕੁਛ ਅਸੀਂ ਜਿਵੇਂ ਕਿਲ੍ਹਾ ਮੁਬਾਰਕ ਹੈ, ਉਹਦੀ ਇੱਕ ਬਿਲਡਿੰਗ ਪੰਜ ਸਿਤਾਰਾ ਹੋਟਲ ਲੈ ਰਿਹਾ, ਉੱਥੇ ਪੂਰਾ ਹੋਟਲ ਬਣਨਾ, ਤਾਂ ਕੱਲ੍ਹ ਨੂੰ ਉੱਥੇ ਵੈਡਿੰਗਸ ਦਾ ਸਕੋਪ ਵੱਧਦਾ, ਬਾਹਰੋਂ ਦੁਨੀਆ ਆਊਗੀ ਸਾਡੇ Punjab ਦੇ ਵਿੱਚ।
ਬਿਲਕੁਲ, ਡੈਸਟੀਨੇਸ਼ਨ ਵੈਡਿੰਗਸ, ਬਿਲਕੁਲ।
ਹੁਣ ਦੁੱਖ ਇਸ ਗੱਲ ਦਾ ਵੀ ਜਿਹੜੇ ਸਾਡੇ ਕਿਲ੍ਹੇ ਬਣੇ ਹੋਏ ਆ, ਚਲੋ ਉਹਨਾਂ ਨੂੰ ਅਸੀਂ ਸੰਭਾਲਾਂਗੇ, ਕਰ ਰਹੇ ਹਾਂ, ਕੰਮ ਚੱਲਦਾ ਪਿਆ, ਉਹਦੇ ਸਾਈਡਾਂ 'ਤੇ ਰੇਹੜੀਆਂ ਲੱਗੀਆਂ ਹੋਈਆਂ, ਕਿਸੇ ਨੇ ਰੋਕਿਆ ਹੀ ਨਹੀਂ ਕਿ ਕਿਸੇ ਨੂੰ ਨਾ ਕਿਸੇ ਅਫਸਰਸ਼ਾਹੀ ਨੂੰ ਨਹੀਂ ਇਹ ਪਤਾ ਲੱਗਿਆ ਜਾਂ ਕਿਸੇ ਪੋਲੀਟੀਸ਼ੀਅਨ ਨੂੰ ਇਹ ਨਹੀਂ ਪਤਾ ਲੱਗਿਆ ਕਿ ਤੁਸੀਂ ਅੱਜ ਸਾਡੇ ਕੋਲ ਲੋਕ ਮੰਗ ਲੈ ਕੇ ਆ ਰਹੇ ਜੀ ਇਹਨਾਂ ਨੂੰ ਹਟਾਓ, ਹੁਣ ਉਹਨਾਂ ਦਾ ਰੁਜ਼ਗਾਰ ਹੈ, ਉਹਨਾਂ ਨੂੰ ਹਟਾਵਾਂਗੇ ਗੁੱਸਾ ਕਰਨਗੇ ਕਿ ਸਾਡਾ ਇੰਨੇ ਸਾਲਾਂ ਦਾ ਇੱਥੇ ਰੁਜ਼ਗਾਰ ਪੱਕਾ ਹੋਇਆ, ਹੁਣ ਸਰਕਾਰ ਆਹ ਕੰਮ ਤੇ ਲੱਗ ਗਈ ਹੈ।
ਹੂੰ
ਤੇ ਤੁਸੀਂ ਉੱਥੇ ਮਾਰਕੀਟਾਂ ਕ੍ਰੀਏਟ ਕਰਵਾਤੀਆਂ।
ਹੂੰ
ਹੁਣ ਬਾਕੀ ਸੂਬਿਆਂ ਨੇ ਕੀ ਕੀਤਾ ਹੋਇਆ ਵੀ ਆਪਣੇ ਉਹ ਕਿਲ੍ਹੇ ਖੁੱਲ੍ਹੇ ਖੁੱਲ੍ਹੇ ਰੱਖੇ ਆ ਸਾਈਡਾਂ ਤੇ, ਉਹ ਅੱਛੀ ਲੱਗਦੀ ਹੈ ਲੋਕੇਸ਼ਨ।
ਰਾਈਟ। ਹੂੰ ਬਿਲਕੁਲ।
ਆਪਣੇ ਤੇ ਇੰਨਾ ਕੰਜਸਟਡ ਮਾਰਕੀਟ ਹੁੰਦੀ ਹੈ ਹਰ ਕਿਲ੍ਹੇ ਦੇ ਬਾਹਰ ਕਿ ਉਹਨੂੰ ਹੁਣ ਅਸੀਂ ਕਿਸ ਤਰੀਕੇ, ਦਿੱਖ ਖਰਾਬ ਹੋ ਜਾਂਦੀ ਹੈ।
ਉਸਦੀ ਲੁੱਕ ਦਿੱਖ ਹੀ ਖਰਾਬ ਹੋ ਜਾਂਦੀ ਹੈ।
ਹੁਣ ਉਹਨਾਂ ਚੀਜ਼ਾਂ ਨੂੰ ਅਸੀਂ ਕਿੱਦਾਂ ਟੈਕਲ ਕਰਨਾ, ਕਿੱਦਾਂ ਉਹਨੂੰ ਉਸੇ ਮਾਹੌਲ ਦੇ ਵਿੱਚ। ਸੋ ਅਸੀਂ ਤਾਂ ਵਿਗੜੀਆਂ ਹੋਈਆਂ ਚੀਜ਼ਾਂ ਠੀਕ ਕਰਦੇ ਪਏ ਹਾਂ, ਵਿਗੜੀਆਂ ਹੋਈਆਂ ਚੀਜ਼ਾਂ, ਜਿਹੜੀਆਂ ਡੁੱਬਦੀਆਂ ਚੀਜ਼ਾਂ। ਤੇ ਪਿਛਲੀ ਸਰਕਾਰ ਘੱਟੋ ਘੱਟ ਤੁਸੀਂ ਆਪਣਾ ਹੈਰੀਟੇਜ ਤੇ ਸਾਂਭ ਲੈਂਦੇ, ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਧਿਆਨ ਦਿੱਤਾ?
ਹੂੰ
ਪਤਾ ਨਹੀਂ ਕਿੱਧਰ ਨੂੰ ਲੱਗੇ ਹੋਏ ਸੀ।
ਤੇ ਜਦੋਂ ਤੁਸੀਂ ਕਲਚਰ ਦੀ ਨਾਲ ਗੱਲ ਕਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਟੂਰਿਜ਼ਮ ਤੇ ਕਲਚਰ ਦੋਨੋਂ ਨਾਲ ਨਾਲ ਹੀ ਚੱਲਦੇ ਆ ਤੇ ਸਿੰਗਲ ਆਊਟ ਨਹੀਂ ਕੀਤਾ ਜਾ ਸਕਦਾ ਇਹਨਾਂ ਨੂੰ?
ਦੇਖੋ, ਟੂਰਿਜ਼ਮ ਤੇ ਕਲਚਰ ਨਾਲ ਨਾਲ ਬਿਲਕੁਲ ਚੱਲਦੇ ਨੇ। ਕਲਚਰ ਜਿੰਨਾ ਤੁਹਾਡਾ ਸਟੇਟ ਵਾਈਬ੍ਰੈਂਟ ਹੈ, ਜਿੰਨਾ ਕਲਚਰਲੀ ਤੁਸੀਂ ਰਿਚ ਹੋ, ਓਨਾ ਟੂਰਿਸਟ ਅਟਰੈਕਟ ਹੁੰਦਾ ਹੈ।
ਬਿਲਕੁਲ।
Punjab ਵਰਗਾ ਕਲਚਰ ਕਿੱਥੇ ਹੈ ਦੁਨੀਆ 'ਚ?
ਪਰ ਕਿਸੇ ਨੂੰ ਪਤਾ ਨਹੀਂ ਚੱਲ ਰਿਹਾ।
ਪਤਾ ਤਾਂ ਹੁਣ ਆਬਵੀਅਸਲੀ ਪਹਿਲਾਂ ਨਾਲੋਂ ਤੇ ਬਹੁਤ ਫਰਕ ਹੈ, ਹੋਰ ਫਰਕ ਪਾਵਾਂਗੇ।
ਰਾਈਟ।
ਮੇਲੇ ਕਰ ਰਹੇ ਹਾਂ, ਉਹਦਾ ਪਤਾ ਲੱਗਦਾ। ਅਸੀਂ ਕੁਛ ਵਿਲੇਜ ਵੀ ਜਿਹੜੇ ਹੈਗੇ ਨੇ, ਪਿੰਡ ਨੇ, ਉਹਨਾਂ ਨੂੰ ਮਾਡਲ ਵਿਲੇਜ, ਕੁਛ ਪਿੰਡ ਬਿਲਕੁਲ ਕਲਚਰਲ ਝਲਕਦੇ ਹੋਣ।
ਬਿਲਕੁਲ।
ਜਿੱਦਾਂ ਹੁਣ ਅਸੀਂ ਸਪੇਨ ਗਏ ਸੀ, ਉੱਥੇ ਅਸੀਂ ਕੁਛ ਪਿੰਡਾਂ ਦੇ ਵਿੱਚ ਦੇਖਿਆ ਕਿ ਉਹ ਪਿੰਡ ਡਿਫਰੈਂਟ ਤਰੀਕੇ ਨਾਲ ਉੱਥੋਂ ਦੇ ਕਲਚਰ ਨੂੰ, ਹੈਰੀਟੇਜ ਨੂੰ ਰਿਪਰੈਜ਼ੈਂਟ ਕਰਦੇ ਆ। ਸੋ ਅਸੀਂ ਵੀ ਫੰਡਸ ਦੇਵਾਂਗੇ।
ਰਾਈਟ।
ਕੁਝ ਪਿੰਡ ਨੇ ਜਿਹੜੇ ਉਹ ਪ੍ਰੋਪਰ ਉਸ ਹੈਰੀਟੇਜ ਲੁੱਕ ਦੇ ਹੋਣ, ਜਿੱਥੇ ਟੂਰਿਸਟ ਜਾਵੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆਲਰੇਡੀ ਕੰਮ ਕੀਤਾ ਹੋਇਆ, ਲੋਕਾਂ ਨੇ ਖੁਦ ਕੀਤਾ ਹੋਇਆ, ਕਈ ਸਰਪੰਚ ਬੜੇ ਇਸ ਗੱਲੋਂ ਚੰਗੇ ਨੇ। So village tourism, rural tourism, farm stays, ਇਹ ਸਾਰੀਆਂ ਚੀਜ਼ਾਂ ਉੱਤੇ ਜਿਹੜਾ ਐਡਵੈਂਚਰ ਟੂਰਿਜ਼ਮ ਤੇ ਵਾਟਰ ਦੀ ਅਸੀਂ ਪਾਲਿਸੀ ਲੈ ਕੇ ਆਏ।
ਇਕੋ ਟੂਰਿਜ਼ਮ ਪਾਲਿਸੀ ਲਿਆਏ ਤੁਸੀਂ।
ਇਕੋ ਟੂਰਿਜ਼ਮ ਦੀ ਪਹਿਲੀ ਵਾਰ ਇੰਟਰੋਡਿਊਸ ਹੋਈ ਆ ਐਡਵੈਂਚਰ ਤੇ ਵਾਟਰ ਵਾਲੀ।
ਰਾਈਟ
ਸੋ Punjab ਦੀ ਚਾਹੇ ਉਹ ਹੈਰੀਟੇਜ ਹੈ, ਚਾਹੇ spiritual, patriotic, border tourism, rural and farm stays, adventure, water tourism, ਇੱਕ ਪੂਰਾ ਸਰਕਟ ਐਸੀ ਐਪ ਬਣਾ ਰਹੇ ਹਾਂ, ਹੋਰ ਛੇ ਸੱਤ ਮਹੀਨਿਆਂ ਤੱਕ ਤਿਆਰ ਹੋ ਜਾਣੀ ਹੈ, ਜਿਹਦੇ 'ਚ ਸਾਰਾ ਕੁਝ ਹੀ ਇੱਕ ਐਪ ਦੇ ਵਿੱਚ ਮੈਂਸ਼ਨ ਹੋਊਗਾ।
ਰਾਈਟ। ਹੂੰ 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 ਠੀਕ
ਸੋ ਬਹੁਤ ਸਕੋਪ ਹੈ, ਕੋਈ ਘਾਟ ਨਹੀਂ Punjab ਦੀ ਧਰਤੀ ਤੇ। ਘਾਟ ਸੀ ਕਿ ਧਿਆਨ ਦੇਣ ਦੀ, ਜਿੱਦਾਂ ਦੱਸਿਆ ਵੀ ਗੁੱਸੇ ਹੋ ਜਾਂਦੇ ਸੀ ਕਲਚਰ ਡਿਪਾਰਟਮੈਂਟ ਵਾਲਿਆਂ ਨੇ, ਉਹ ਆਪਣੇ ਮੰਤਰੀ ਨੂੰ ਜਾਣਦੇ ਤੱਕ ਨਹੀਂ ਸੀ, ਕਦੇ ਕੋਈ ਮੀਟਿੰਗ ਹੀ ਨਹੀਂ ਕੀਤੀ ਸੀ ਕਿਸੇ ਨੇ।
ਬਿਲਕੁਲ ਐਗਜ਼ੈਕਟਲੀ।
ਕੋਈ ਦੱਸ ਦਵੇ ਕਿਸੇ ਦੀ ਕੋਈ ਪ੍ਰਾਪਤੀ ਇੱਕ ਬਿਲਡਿੰਗਾਂ ਬਣਾਉਣ ਤੋਂ ਬਿਨਾਂ, ਤੇ ਤੁਹਾਡੀ ਐਕਟੀਵੇਸ਼ਨ ਕਿੱਥੇ ਸੀ ਟੂਰਿਜ਼ਮ ਡਿਪਾਰਟਮੈਂਟ ਦੀ? ਤੁਸੀਂ Punjab ਦੇ ਟੂਰਿਜ਼ਮ ਨੂੰ ਲਾਈਟ ਕਿੱਦਾਂ ਲੈ ਸਕਦੇ ਹੋ? ਜਿਸ ਘਰ 'ਚ ਕੋਈ ਜਾਂਦਾ ਨਾ ਹੋਵੇ, ਉਹ ਤਾਂ ਵੈਸੇ ਹੀ ਘਰ ਠੰਡਾ ਹੋ ਜਾਂਦਾ, ਜਿੱਥੇ ਰੌਣਕ ਮੇਲਾ ਨਾ ਹੋਵੇ, ਸਾਂਭ ਸੰਭਾਲੀ ਹੈ ਨਹੀਂ।
ਹੂੰ ਬਿਲਕੁਲ ਠੀਕ ਗੱਲ ਹੈ। ਸਾਂਭ ਸੰਭਾਲੀ ਨਹੀਂ ਹੈ।
ਹਾਂਜੀ
ਜਦੋਂ ਤੁਸੀਂ ਹੁਣ ਟੂਰਿਜ਼ਮ ਤੇ ਕਲਚਰ ਦੀ ਗੱਲ ਕਰ ਰਹੇ ਹੋ, ਤੇ ਇੱਕ ਹੈਲਦੀ ਸਟ੍ਰੈਟਜੀ ਦੀ ਲੋੜ ਹੁੰਦੀ ਹੈ।
ਹਾਂਜੀ। ਹੂੰ ਹੂੰ
You need to strategize first. ਤੇ ਤੁਹਾਨੂੰ ਲੱਗਦਾ ਕਿ ਇੱਥੇ ਲੋਕਾਂ ਦੀ ਪਾਰਟਿਸਪੇਸ਼ਨ ਵੀ ਉਨੀ ਜ਼ਰੂਰੀ ਹੈ?
ਹੂੰ ਹੂੰ
ਜਦੋਂ ਤੁਹਾਡੀ ਇੱਕ ਪ੍ਰੋਪਰ ਸਟ੍ਰੈਟਜੀ ਹੋਏਗੀ, ਚਾਹੇ ਮਾਰਕੀਟਿੰਗ ਦੀ ਹੈ, ਬ੍ਰਾਂਡਿੰਗ ਦੀ ਹੈ, Punjab ਇੱਥੇ ਬ੍ਰਾਂਡਿੰਗ Punjab ਦੀ ਹੋ ਰਹੀ ਹੈ, ਜਦੋਂ Punjab ਦੀ ਬ੍ਰਾਂਡਿੰਗ ਵਰਲਡ ਲੈਵਲ ਤੇ ਹੋਏਗੀ ਇੱਕ ਅੱਛੀ ਸਟ੍ਰੈਟਜੀ ਤਹਿਤ, ਤੇ ਲੋਕਾਂ ਦੀ ਪਾਰਟਿਸਪੇਸ਼ਨ, ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ, ਉਹ ਵੀ ਉਨੀ ਲਾਜ਼ਮੀ ਹੈ।
ਹੂੰ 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 ਹੂੰ
ਅਗਰ ਜਿਵੇਂ ਤੁਸੀਂ ਹੁਣੇ ਪਿੰਡਾਂ ਦੀ ਗੱਲ ਕੀਤੀ, ਜਦੋਂ ਵਿਦੇਸ਼ਾਂ ਤੋਂ ਫੋਰਨਰਸ ਆ ਕੇ ਇਹਨਾਂ ਪਿੰਡਾਂ 'ਚ ਵਿਜ਼ਿਟ ਕਰਨਗੇ, ਪਰ ਪਿੰਡਾਂ 'ਚ ਦਿਖਾਉਣ ਲਾਇਕ ਕੁਝ ਹੋਏਗਾ ਤੇ ਵਿਜ਼ਿਟ ਕਰਨਗੇ।
ਹੂੰ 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 ਹੂੰ
ਉਸ ਦੇ ਲਈ ਤੁਹਾਡਾ ਰੋਲ ਤੇ ਲੋਕਾਂ ਦਾ ਰੋਲ ਬੜਾ ਇੰਪੋਰਟੈਂਟ ਹੈ। ਲੋਕ ਆਪ ਆ ਕੇ ਕਹਿਣ ਕਿ ਸਾਡੇ ਪਿੰਡ 'ਚ ਅਸੀਂ ਆਹ ਚੀਜ਼ ਕ੍ਰੀਏਟ ਕੀਤੀ ਹੈ, ਤੁਸੀਂ ਉਹਨਾਂ ਨੂੰ ਹੈਲਪ ਕਰੋ, ਤੇ ਇਸ ਕਰਕੇ ਉਹਨਾਂ ਦੀ ਵੀ ਹੈਲਪ ਹੁੰਦੀ ਤਾਂ ਟੂਰਿਸਟ ਵੀ ਆਏਗਾ।
ਹੂੰ ਹੂੰ ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ। ਮੈਂ ਤੇ ਮੰਨਦੀ ਹਾਂ ਵੀ ਸਰਕਾਰਾਂ ਲੋਕਾਂ ਦੇ ਮਾਈਂਡ ਨੂੰ ਕਿੱਦਾਂ ਵੀ ਸੈੱਟ ਕਰ ਸਕਦੀਆਂ, ਚੰਗੇ ਪਾਸੇ ਕਰ ਲਓ, ਚਾਹੇ ਉਹਨਾਂ ਨੂੰ ਗਲਤ ਪਾਸੇ ਲਾ ਦਿਓ।
ਹੂੰ ਹੂੰ
ਤੇ ਜੇ ਸਰਕਾਰ ਇਨੀਸ਼ੀਏਟਿਵ ਲੈ ਰਹੀ ਆ ਤਾਂ ਲੋਕ ਤਾਂ ਤਿਆਰ ਨੇ। ਕੌਣ ਨਹੀਂ ਚਾਹੂਗਾ ਸਾਡੇ ਪਿੰਡ 'ਚ ਰੌਣਕ ਨਾ ਲੱਗੇ? ਕੌਣ ਨਹੀਂ?
ਠੀਕ ਗੱਲ ਹੈ।
ਹੁਣ ਅਸੀਂ ਮੇਲੇ ਕਰਵਾਏ ਨੇ, ਦਸ ਦਸ ਹਜ਼ਾਰ ਦਾ ਇਕੱਠ ਵੀ ਸੀ ਇੱਕ ਜ਼ਿਲ੍ਹੇ ਲੈਵਲ ਦੇ ਮੇਲੇ 'ਚ। ਪਹਿਲੀ ਵਾਰ ਹੋਣਾ, ਇੰਨੇ ਕਾਮਯਾਬੀ ਨਾਲ ਮੇਲਿਆਂ ਦਾ ਪੂਰਾ ਹੋਣਾ ਬਹੁਤ ਵੱਡੀ ਗੱਲ ਹੈ ਜੀ।
ਹੂੰ ਹੂੰ
ਅਸੀਂ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਮੋਰ ਦੈਨ ਹੈਪੀ ਹਾਂ। ਸਾਨੂੰ ਕੋਈ ਬੱਸਾਂ ਭਰ ਕੇ ਲਿਆਉਣੀਆਂ ਨਹੀਂ ਪਈਆਂ। ਲੋਕਾਂ ਲਈ ਮੇਲਾ ਕਰਵਾਇਆ ਸੀ, ਲੋਕ ਆਪਣੇ ਆਪ ਚੱਲ ਕੇ ਆਏ।
ਆਪ ਮੁਹਾਰੇ ਪਹੁੰਚੇ ਆ।
ਸਿਰਫ ਪਹਿਲੇ ਇੱਕ ਦੋ ਮੇਲੇ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਰਿਸਪੌਂਸ ਘੱਟ ਸੀ, ਬਾਕੀ ਦੇ ਪਤਾ ਨਹੀਂ ਸੀ, ਤੇ ਉਹਦੇ 'ਚ ਮੇਰੀ ਪਰਸਨਲ ਦਖਲ ਅੰਦਾਜ਼ੀ ਘੱਟ ਸੀ, ਮੈਂ ਛੱਡ ਦਿੱਤਾ।
ਹੂੰ ਕਿਉਂਕਿ ਪਤਾ ਨਹੀਂ ਸੀਗਾ ਹਾਲੇ, ਅਵੇਅਰਨੈਸ ਨਹੀਂ ਸੀ।
ਫਿਰ ਜਦੋਂ ਮੈਂ ਇੱਕ ਮੇਲੇ ਤੇ ਗਈ ਤਾਂ ਮੈਂ ਫਿਰ ਪਰਸਨਲੀ ਮੀਟਿੰਗਸ ਕੀਤੀਆਂ, ਦੇਖਿਆ, ਮੈਂ ਆਪ ਮੇਲਿਆਂ ਤੇ ਜਾਣਾ ਸ਼ੁਰੂ ਕੀਤਾ, ਕਿਉਂਕਿ ਜਿੰਨੀ ਦੇਰ ਦੇਖੋ ਪੋਲੀਟੀਕਲ ਲੋਕ ਐਵੇਂ ਨਹੀਂ ਚੁਣਦੇ ਲੋਕ।
ਓਕੇ।
ਪੋਲੀਟੀਕਲ will ਹੋਣੀ ਤੇ ਸਹੀ ਵਿਲ ਹੋਣੀ, ਚੰਗੀ ਨੀਤ ਹੋਣੀ ਤੇ ਗਾਈਡੈਂਸ ਥੱਲੇ ਡਾਇਰੈਕਸ਼ਨ ਦੇਣੀ ਸਖਤੀ ਦੇ ਨਾਲ, ਇਹ ਬੜੀ ਜ਼ਰੂਰੀ ਹੈ। ਜਿੰਨੀ ਦੇਰ ਇਨਵੋਲਵਮੈਂਟ ਪੋਲੀਟੀਸ਼ੀਅਨ ਆਪ ਨਹੀਂ ਕਰਦਾ, ਕੰਮ ਨਹੀਂ ਹੁੰਦਾ ਉਨੀ ਦੇਰ।
ਚਲੋ, ਅਸੀਂ ਉਮੀਦ ਇਹੀ ਕਰਦੇ ਹਾਂ ਕਿ ਕੰਮ ਹੋਏ ਤੇ ਗਾਈਡੈਂਸ ਤੁਹਾਨੂੰ, ਤੁਹਾਡੀ ਸਰਕਾਰ ਨੂੰ, ਮਾਨ ਸਾਹਿਬ ਦੀ, ਤੁਹਾਡੇ ਸਾਰਿਆਂ ਦੀ ਤੋਂ ਉੱਪਰ ਵਾਹਿਗੁਰੂ ਦੀ ਹੈਗੀ ਹੈ, ਤੇ ਉਮੀਦ ਹੈ ਕਿ ਰਹਿੰਦੇ ਸਾਲਾਂ ਦੇ ਵਿੱਚ ਵੀ ਪੰਜਾਬ ਜਿਹੜਾ ਦੁਨੀਆ ਦੇ ਨਕਸ਼ੇ ਕਦਮ ਦੇ ਉੱਪਰ ਆਏ ਤੇ ਵਿਦੇਸ਼ਾਂ ਤੋਂ ਸੈਲਾਨੀ ਇੱਥੇ ਆਉਣ, ਰਾਦਰ ਇੱਥੋਂ ਲੰਘ ਕੇ ਬਾਕੀ ਜਗ੍ਹਾ ਜਾਣ ਦੀ ਥਾਂ ਤੇ Punjab 'ਚ ਰੁਕਣ, ਇੱਥੇ ਰਹਿਣ, ਸਾਡੇ ਕਲਚਰ ਨੂੰ ਦੇਖਣ, ਵਾਚਣ, ਸਮਝਣ ਤੇ ਪੂਰੀ ਦੁਨੀਆ 'ਚ ਜਾ ਕੇ ਉਹ Punjab ਦੇ ਅੰਬੈਸਡਰ ਬਣ ਕੇ Punjab ਦਾ ਗੁਣਗਾਨ ਕਰਨ।
ਬਿਲਕੁਲ ਠੀਕ ਹੈ ਜੀ। ਹੂੰ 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 ਯੈਸ, ਹਾਂਜੀ ਹਾਂਜੀ ਹਾਂਜੀ
ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ। ਤੇ ਸਾਡੇ ਨਾਲ ਤੁਸੀਂ ਚਰਚਾ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਬਹੁਤ ਸ਼ੁਕਰੀਆ ਜੀ। ਸਾਰੇ ਸਰੋਤਿਆਂ ਨੂੰ ਮੈਂ ਧੰਨਵਾਦ ਕਰਦੀ ਹਾਂ ਜਿਹੜੇ ਸੁਣ ਰਹੇ ਨੇ, ਬਹੁਤ ਬਹੁਤ ਧੰਨਵਾਦ।